ਸ਼ੁਕਬੀਰ ਸਿੰਘ ਬਾਦਲ ਅਤੇ ਸਮੂਹ ਕਾਲੀਦਲ ਦੀ ਲੀਡਰਸ਼ਿਪ ਨੂੰ ਸਜ਼ਾ ਦਿਵਾਉਣ ਦਾ ਕਾਰਨ ਕੀ ਹੈ ਇਸ ਜਗ੍ਹਾ ਤੇ ਹਮਲਾ ਨਹੀਂ ਕਰਨਾ ਚਾਹੀਦਾ ਹਮਲਾ ਤੇ ਉਹਨਾ ਕੀਤਾ ਲਿੰਗਾ ਮਸੇ ਰੰਗੜ ਤੇ ਵੀ ਇੱਥੇ ਹੀ ਕੀਤਾ ਵਾ ਅਬਦਾਲੀ ਤੇ ਵੀ ਇੱਥੇ ਹੀ ਹੋਇਆ ਵਾ ਬੇਸ਼ੱਕ ਉਹਨੂੰ ਇਟ ਵੱਜੀ ਦੂਸਰੇ ਪਾਸੇ ਗੱਲਾਂ ਜਾਂਦੀਆਂ ਕਿ ਐਸਜੀਪੀਸੀ ਤੇ ਜੋ ਵੱੜਦੀ ਕਾਰਵਾਈ ਹੈ ਉਹ ਕਿਉਂ ਨਹੀਂ ਹੋ ਪਾਰੀ ਪੂਰਾ ਆਜ਼ਾਦ ਸੋਚਣਾ ਫੈਸਲਾ ਨਹੀਂ ਲਿਆ ਵੀ ਆਜ਼ਾਦ ਸੋਚਣਾ ਇਹ ਉਹਨੂੰ ਸਜ਼ਾ ਸੰਬੰਧੀ ਜੇ ਇਸੇ ਤਰ੍ਹਾਂ ਹੀ ਸਜ਼ਾ ਬਣਦੀ ਹੈ ਤੇ ਫਿਰ ਨਰੈਨ ਸਿੰਘ ਝੋੜੇ ਨੂੰ ਵੀ ਉੱਥੇ ਸੱਤਲੈਂਡ ਦਿੱਤਾ ਬਾਅਦ ਉਹ ਦੋ ਦਿਨ ਭਾਂਡੇ ਮਜਾ ਕੇ ਉਹਨੂੰ ਨਹੀਂ ਆਖਣ ਕਿ ਜਾ ਹੁਣ ਆਦਲ ਲਾਣੇ ਨੇ ਤੇ ਸ਼ੁਰੂ ਤੋਂ ਸਿੱਖ ਪੰਥ ਦਾ ਨੁਕਸਾਨ ਕਰਨ ਲਈ ਇਹ ਸਾਰਾ ਕੁਝ ਕੀਤਾ ਹੋਣਾ ਮਾਨਸਿਕਤਾ ਦੇ ਰੂਪ ਦੇ ਵਿੱਚ ਆ ਕੇ ਪੂਰੀ ਹੋਸ਼ੋ ਆਵਾਜ਼ ਦੇ ਵਿੱਚ ਪੱਗ ਫੜੀ ਜਾਂਦੀ ਤੇ ਪੱਗ ਉਤਾਰੀ ਜਾਂਦੀ ਹੈ ਕਿ ਐਸਜੀਪੀਸੀ ਵੱਲੋਂ ਉਸ ਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ ਗਿਆ ਨਾ ਜਥੇਦਾਰ ਸਾਹਿਬਾ ਨਾਲ ਪਰ ਉੱਥੇ ਕੋਈ ਬਿਆਨ ਦਿੱਤਾ ਗਿਆ ਜੈਸੀ ਕੋਕੋ ਵੈਸੇ ਬੱਚੇ ਜਿਹੋ ਜਿਹਾ ਸੰਦੀਰ ਬਾਦਲ ਨੂੰ ਜਿੰਨੀ ਕਿ ਸਮਝ ਆ ਉਹ ਨਹੀਂ ਕੋਦੇ ਲਾਣੇ ਨੂੰ ਸਮਝਿਆ ਇਤਿਹਾਸ ਦੇ ਵਿੱਚ ਦੋ ਚਾਰ ਵਾਰੀ ਫੈਸਲਾ ਕੀਤਾ ਵੀ ਆ ਔਰ ਗੁਰਮਾ ਦੇ ਹੁਕਮ ਨੂੰ ਵੀ ਟਾਲਿਆ ਚਮਕੌਰ ਦੀ ਗੜੀ ਤੇ ਲੋ ਗੁਰੂ ਗਬਿੰਦ ਸਿੰਘ ਨੇ ਆਖਿਆ ਸੀ ਜਦੋਂ ਆਠੀ ਸਿੰਘ ਰਹਿ ਗਏ ਸੀ ਕਿ ਸਵੇਰੇ ਜਿਹੜਾ ਜੰਗ ਦਾ ਨਜ਼ਾਰਾ ਹੀ ਹੋਊਗਾ ਅੱਜ ਇਤਿਹਾਸ ਹੀ ਹੋ ਰੋਣਾ ਪਰ ਉਦੋਂ ਵੀ ਸੰਗਤ ਨੇ ਆਖਿਆ ਪੰਜਾਂ ਪਿਆਰਿਆਂ ਨੇ ਵੀ ਨਹੀਂ ਗੁਰੂ ਜਿਹੜਾ ਵਾਣਾ ਉਹ ਸਾਡੇ ਅੱਗੇ ਲੱਖਾਂ ਹੀ ਬਣਾ ਸਕਦਾ ਅਸੀਂ ਨਹੀਂ ਗੁਰੂ ਬਣਾ ਸਕਦੇ ਉਹਨਾਂ ਸ਼ੱਕ ਕਰ ਲਿਆ ਤੇ ਉਹਨਾਂ ਨੇ ਵੀ ਹੁਕਮ ਦਿੱਤਾ ਸੀ ਗੁਰੂ ਗਬਿੰਦ ਸਿੰਘ ਨੂੰ ਤੇ ਉਹਨਾਂ ਨੇ ਮੰਨ ਲਿਆ ਜੋ ਕਹਾਵਤ ਵੀ ਸੱਚੀ ਹੋ ਰਹੀ ਹੈ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਡੇ ਆ ਜਥੇਦਾਰਾਂ ਦੀ ਸ਼ਬੀ ਵੀ ਬਚ ਗਈ ਕਾਲੀ ਦਲ ਵੀ ਦੁਬਾਰਾ ਖੜਾ ਹੋ ਗਿਆ ਬਾਦਲ ਵੀ ਬਚ ਗਿਆ ਜਿਹੜੀ ਕਮੇਟੀ ਇਹਨਾਂ ਨੇ ਬਣਾਤੀ ਛੇ ਬੰਦਿਆਂ ਦੀ ਉਸ ਬਾਦਲ ਲਾਣਾ ਹੀ ਆ ਉਸ ਚ ਝੁੰਦਾ ਉਸ ਚ ਇਆਲੀ ਉਸ ਚ ਬਡਾਲਾ ਉਹਦੇ ਚ ਬਡੂੰਗਰ ਉਹਦੇ ਚ ਆਪਣਾ ਧਾਮੀ ਬਾਹਰੋਂ ਕਿਹੜਾ ਲਿਆ ਉਹਨਾਂ ਨੇ ਕੋਣ ਅਜ ਮਜੀਠੀਏ ਨੂੰ ਬਹੁਤ ਪੀੜ ਹੋਣੀ ਹੈ 1978 ਤੋਂ ਲੈ ਕੇ ਤੇ 1993 ਤੱਕ ਜਿੰਨੇ ਵੀ ਸਿੰਘ ਸ਼ਹੀਦ ਹੋਏ ਹਨ ਉਹਦੇ ਚ ਜਿਹੜੇ ਖੜਕੂ ਹੀ ਨਾ ਜਿਹੜੀ ਇੰਡੀਆ ਗਵਰਨਮੈਂਟ ਦੀ ਰਿਪੋਰਟ ਆ ਉਹ 638 ਲਿਖਦੇ ਆ ਕੋਈ ਕਹਿੰਦਾ 110 ਸੀ ਕੋਈ ਕਹਿੰਦਾ 200 ਸੀ ਔਰ ਉਹ ਉਸ ਟਾਈਮ ਦੇ ਦੌਰਾਨ 1978 ਤੋਂ ਲੈ ਕੇ ਤੇ 1993 ਤੱਕ ਲਗਭਗ 32000 ਦੇ ਕਰੀਬ ਜਿਹੜੇ ਆ ਸਿੰਘ ਛੀਦ ਹੋਏ ਆ ਉਹਦੇ ਚ ਹਿੰਦੂ ਵੀ ਸੀ ਕਿੰਨੇ ਮਰਜੀ ਪਰਪੰਚ ਰਾਸ਼ੀ ਲੈਣ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਿਰਵੀ ਹੋ ਗਈ ਆ ਨਾ ਇਹਨਾਂ ਕਰਤੀ ਆ 1300 ਫੀ ਸੰਤ ਮਾਰਿਓ ਨੇ ਸਰਮਤ ਮਾਰਿਆ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ ਤੇ ਕਿੰਨੇ ਸਿੰਘ ਸ਼ਹੀਦ ਕਰਾਇਆ ਅਸਖਬੀਰ ਵੀ ਹੁਣ ਇਹਦਾ ਸਰੀਰ ਤੁਰਿਆ ਫਿਰਦਾ ਜਮੀਰ ਤੇ ਹੈ ਨਹੀਂ ਤੇ ਸਰੀਰ ਨੂੰ ਮਾਰ ਕੇ ਕੀ ਕਰਨਾ ਸਰੀਰ ਢੱਕ ਨਹੀਂ ਦਿਆ ਇਹਦਾ ਸੁਖਬੀਰ ਸਿੰਘ ਬਾਦਲ ਅਤੇ ਸਮੂਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਜ਼ਾ ਦਿਵਾਉਣ ਦਾ ਕਾਰਨ ਕੀ ਹੈ ਕੀ ਇਹ ਜਥੇਦਾਰ ਸਾਹਿਬ ਨੇ ਆਪਣੀ ਸ਼ਬੀ ਬਚਾਉਣ ਖਾਤਰ ਕੀਤਾ ਜਾਂ ਅਸਲ ਦੇ ਵਿੱਚ ਪੰਥ ਪ੍ਰਤੀ ਸਿੱਖ ਕੌਮ ਪ੍ਰਤੀ ਜੋ ਰੋਸ ਬਣੇ ਹੋਏ ਸੀਗੇ ਉਸ ਦੀ ਸਜ਼ਾ ਲਾਈ ਹੈ ਸਵਾਲ ਖੜੇ ਹੋ ਰਿਹਾ ਨਰੈਨ ਸਿੰਘ ਚੋੜਾ ਦੇ ਉੱਤੇ ਕਿ ਉਹਨਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਜਾਂ ਜਿਸ ਅਸਥਾਨ 'ਤੇ ਕੀਤਾ ਉਹ ਅਸਥਾਨ ਸਹੀ ਚੁਣਿਆ ਜਾਂ ਗਲਤ ਚੁਣਿਆ ਦੂਸਰੇ ਪਾਸੇ ਗੱਲਾਂ ਆ ਜਾਂਦੀਆਂ ਕਿ ਐਸਜੀਪੀਸੀ ਤੇ ਜੋ ਬਣਦੀ ਕਾਰਵਾਈ ਹੈ ਉਹ ਕਿਉਂ ਨਹੀਂ ਹੋ ਪਾਰੀ ਸੋ ਐਸਜੀਪੀਸੀ ਤੇ ਬਣਦੀ ਕਾਰਵਾਈ ਕਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਜਦ ਸੀਸੀਟੀਵੀ ਦੀ ਗੱਲ ਆਉਂਦੀ ਹੈ ਤਾਂ ਵਿਕਰਮ ਸਿੰਘ ਮਜੀਠੀਆ ਹਰ ਸੀਸੀਟੀਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾ ਰਿਹਾ ਕਿ ਕਦ ਨਰੈਨ ਸਿੰਘ ਚੋੜਾ ਅੰਦਰ ਜਾਂਦੇ ਆ ਤੇ ਕਦ ਬਾਹਰ ਆਉਂਦੇ ਆ ਪਰ ਜਦ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਹੱਥ ਮਨਾਉਣ ਦੀਆਂ ਗੱਲਾਂ ਹੁੰਦੀਆਂ ਨਰੈਨ ਸਿੰਘ ਚੋੜੇ ਦੀਆਂ ਤਾਂ ਉਹ ਸੀਸੀਟੀਵੀ ਕਿਉਂ ਨਹੀਂ ਦਿੱਤੀ ਜਾ ਰਹੀ ਹਾਲਾਂਕਿ ਇਹ ਗੱਲ ਜੱਜ ਸਾਹਿਬ ਬਾਣ ਅੱਗੇ ਵੀ ਰੱਖੀ ਗਈ ਹੈ ਸਾਡੇ ਨਾਲ ਪਰਮਜੀਤ ਸਿੰਘ ਜੀ ਜਾਨੀ ਸਾਹਿਬ ਮਜੂਰ ਨੇ ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਨਰੈਨ ਸਿੰਘ ਚੋੜਾ ਹੋਣਾ ਨਾ ਰਹੇ ਹੈ ਕਿਸ ਤਰੀਕੇ ਉਹਨਾਂ ਦਾ ਨਿੱਜੀ ਜ਼ਿੰਦਗੀ ਸੀਗੀ ਕੀ ਕੀ ਉਹਨਾਂ ਦੇ ਵਿਚਾਰ ਸੀਗੇ ਜਾਣਦਿਆਂ ਬਹੁਤ ਸਵਾਗਤ ਹੈ ਜੀ ਤੁਹਾਡਾ ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਜੋ ਨਰੈਨ ਸਿੰਘ ਚੋੜਾ ਉਹਨਾਂ ਨੇ ਕੀਤਾ ਤੁਹਾਡੇ ਮੁਤਾਬਕ ਸਹੀ ਹੈ ਜਾਂ ਗਲਤ ਹੈ ਬਿਲਕੁਲ ਸਹੀ ਕੀਤਾ ਵਾ ਉਹ ਪੜ੍ਹੇ ਲਿਖੇ ਇਨਸਾਨ ਆ 11 ਕਿਤਾਬਾਂ ਲਿਖੀਆਂ ਉਹਨਾਂ ਨੇ ਔਰ ਡਬਲ ਐਮ ਆ ਉਹਨਾਂ ਨੇ ਜੇਲ੍ਹ 'ਚ ਰਹਿ ਕੇ ਕੀਤੀ ਔਰ ਲੰਮਾ ਸਮਾਂ ਜਿਹੜਾ ਉਹ ਸੰਘਰਸ਼ ਕੀਤਾ ਉਹਨਾਂ ਨੇ ਉਹ ਹਰ ਇੱਕ ਚੀਜ਼ ਨੂੰ ਉਹ ਸਮਝਦੇ ਆ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਬਿਲਕੁਲ ਸੰਗਤ ਦੇ ਮੁਤਾਬਕ ਔਰ ਜੋ ਉਹਨਾਂ ਨੇ ਰੂਸਜਾਰ ਕਰਨਾ ਸੀ ਉਹਦੇ ਮੁਤਾਬਕ ਉਹਨਾਂ ਨੇ ਬਿਲਕੁਲ ਸਹੀ ਕੀਤਾ ਵਾ ਬਾਕੀ ਇੱਕ ਗੱਲ ਤੁਸੀਂ ਹੋਰ ਵਿੱਚ ਕੀਤੀ ਉਹਦਾ ਮੈਂ ਦੱਸਦਾ ਵੀ ਬਹੁਤ ਸਾਰੇ ਲੋਕ ਜਿਹੜੇ ਆ ਨਾ ਬਦਲਦਲੀਏ ਉਹ ਇਹ ਕਹਿ ਰਿਹਾ ਵੀ ਇਸ ਜਗ੍ਹਾ ਤੇ ਹਮਲਾ ਨਹੀਂ ਕਰਨਾ ਚਾਹੀਦਾ ਇਸ ਜਗ੍ਹਾ ਤੇ ਹਮਲਾ ਨਹੀਂ ਕਰਨਾ ਚਾਹੀਦਾ ਹਮਲਾ ਤੇ ਉਹਨਾਂ ਕੀਤਾ ਨੀਗਾ ਮਸੇ ਰੰਗੜ ਤੇ ਵੀ ਇੱਥੇ ਹੀ ਕੀਤਾ ਵਾ ਅਬਦਾਲੀ ਤੇ ਵੀ ਇੱਥੇ ਹੀ ਹੋਇਆ ਵਾ ਬੇਸ਼ੱਕ ਉਹਨੂੰ ਇਟ ਵੱਜੀ ਤੇ ਜਿਹੜੇ ਸੰਤਾਨਾ ਵੀ ਇੱਥੇ ਜੋ 1984 ਦੇ ਵਿੱਚ ਹੋਇਆ ਵਾ ਜੇ ਇਹ ਚੀਜ਼ਾਂ ਸੋਚਦਾ ਰਵੇ ਤੇ ਫਿਰ ਸਜ਼ਾ ਕਿਸੇ ਨੂੰ ਕਿਸ ਤਰ੍ਹਾਂ ਦੇਣੀ ਹੈ ਅਕਾਲ ਤਖਤ ਦਾ ਮਤਲਬ ਹੀ ਇਹ ਆ ਵੀ ਅਸੀਂ ਧਰਮ ਨੂੰ ਬਰਕਰਾਰ ਬਚਾ ਕੇ ਕਿਸ ਤਰ੍ਹਾਂ ਰੱਖਣਾ ਵਾ ਔਰ ਸਥਾਨ ਕੋਈ ਗਲਤ ਨਹੀਂ ਸੀ ਸਥਾਨ ਸਾਡੇ ਉਹ ਸਭ ਤੋਂ ਵਰਲਡ ਦੇ ਵਿੱਚ ਪਵਿੱਤਰ ਸਥਾਨ ਆ ਤੇ ਪਵਿੱਤਰ ਸਥਾਨ ਤੋਂ ਜੇ ਉੱਥੋਂ ਸਜ਼ਾ ਸੁਣਾਈ ਜਾ ਸਕਦੀ ਆ ਤੇ ਸਜ਼ਾ ਦਿੱਤੀ ਵੀ ਜਾ ਸਕਦੀ ਹੈ ਗੱਲ ਆ ਜਾਂਦੀ ਹੈ ਜੀ ਐਸਜੀਪੀਸੀ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿ ਤੁਹਾਨੂੰ ਲੱਗਦਾ ਜਥੇਦਾਰ ਸਾਹਿਬਾਂ ਦਾ ਜੋ ਹੁਕਮ ਸੀਗਾ ਜੋ ਉਹਨਾਂ ਨੇ ਸਜਾ ਸੁਣਾਈ ਸਾਰੀ ਸੇਕ ਕਮ ਨੂੰ ਸਿਰ ਮੱਥੇ ਹੋਣੀ ਚਾਹੀਦੀ ਸੀ ਚਾਹੇ ਅਕਾਲੀ ਫੁੱਲਾ ਸਿੰਘ ਜੀ ਦੀ ਗੱਲ ਕਰ ਲਈਏ ਤੁਹਾਨੂੰ ਲੱਗਦਾ ਕਿ ਜਥੇਦਾਰ ਸਹਿਬਾਨ ਦੇ ਇੱਕ ਹੁਕਮ ਦੀ ਉਲੰਘਣਾ ਵੀ ਕੀਤੀ ਗਈ ਹੈ ਨਹੀਂ ਕਿਉਂਕਿ ਜਥੇਦਾਰਾਂ ਦਾ ਹੁਕਮ ਜਿਹੜਾ ਵਾ ਨਾ ਉਹ ਸਿਰ ਮੱਥੇ ਹੋਣਾ ਚਾਹੀਦਾ ਵਾ ਪਰ ਜਦੋਂ ਬੰਦਾ ਮਤਲਬ ਇਹ ਫੈਸਲਾ ਲੈਂਦਾ ਵਾ ਨਾ ਤੇ ਉਹ ਜੇ ਕਿਸੇ ਦੇ ਦਬਾਅ ਹੇਠ ਲਵੇ ਹੁਣ ਇਸੇ ਇੱਥੇ ਹੀ ਇਹ ਵੀ ਗੱਲ ਹੋਈ ਆ ਵੀ ਅਸੀਂ ਜਥੇਦਾਰਾਂ ਨੂੰ ਕਰ ਸਦਿਆ ਸੀ ਉਹਨਾਂ ਕੋ ਹੁਕਮਨਾਮਾ ਝੂਠੇ ਸੌਦੇ ਨੂੰ 24 ਸਤੰਬਰ 2015 ਨੂੰ ਝੂਠੇ ਸੌਦੇ ਨੂੰ ਮਾਫ ਕਰਾ ਦਿੱਤਾ ਫਿਰ ਉਹਨੂੰ ਵਾਪਸ ਹੁਕਮਨਾਮਾ ਕਰਾ ਦਿੱਤਾ ਵਾਪਸ ਹੁਕਮਨਾਮੇ ਇਸ ਤਰ੍ਹਾਂ ਨਹੀਂ ਹੁੰਦੇ ਵੀ ਫਿਰ ਉਹ ਉਸ ਚੀਜ਼ ਨੂੰ 96 ਲੱਖ ਰੁਪਈਆ ਉਹਨੂੰ ਸਹੀ ਸਾਬਤ ਕਰਨ ਲਈ ਦੇ ਦਿੱਤਾ ਇਹ ਕਰਕੇ ਇਹ ਜਿਹੜਾ ਫੈਸਲਾ ਸੀ ਇਹ ਸਹੀ ਨਹੀਂ ਸੀ ਇਹ ਜਥੇਦਾਰਾਂ ਨੇ ਦਬਾਅ ਹੀਠ ਲਿਆਵਾ ਮਤਲਬ ਪੂਰਾ ਆਜ਼ਾਦ ਸੋਚਣਾ ਫੈਸਲਾ ਨਹੀਂ ਲਿਆ ਵੀ ਆਜ਼ਾਦ ਸੋਚਣਾ ਏ ਉਹਦੀ ਸਜ਼ਾ ਨਹੀਂ ਬਣਦੀ ਜੇ ਇਸੇ ਤਰ੍ਹਾਂ ਹੀ ਸਜ਼ਾ ਬਣਦੀ ਆ ਤੇ ਫਿਰ ਨਰੈਨ ਸਿੰਘ ਚੌੜੇ ਨੂੰ ਵੀ ਉੱਥੇ ਸੱਦ ਲੈਣ ਕਿ ਤੂੰ ਤਾਂ ਵਾਦਿਓ ਦੋ ਦਿਨ ਭਾਂਡੇ ਮੇ ਜਾ ਕੇ ਉਹਨੂੰ ਵੀ ਆਖਣ ਵੀ ਤੂੰ ਜਾ ਹੁਣ ਕਰਨੋ ਜੇ ਤੇ ਉਹ ਜਥੇਦਾਰ ਹਾ ਤੇ ਫਿਰ ਤੇ ਉਹ ਇਸ ਤਰ੍ਹਾਂ ਮਤਲਬ ਉਹਨੂੰ ਵੀ ਕਹਿਣ ਵੀ ਇਹਨੂੰ ਵੀ ਇੱਥੇ ਸੱਦ ਲੈਨੇ ਆ ਤੇ ਇਹਨੇ ਆ ਕੀਤਾ ਵਾ ਉਹਨੇ ਤਾਂ ਕਤਲ ਕੀਤੇ 1978 ਤੋਂ ਲੈ ਕੇ ਤੇ ਅੱਜ ਤੱਕ ਜਿੰਨੇ ਵੀ ਜਸਪਾਲ ਸਿੰਘ ਚੌੜ ਸਿਧਵਾਵਾ ਜਿੰਨੇ ਵੀ ਆ ਉਹ ਉਪਸ਼ਤਪਨਾਹੀ ਕੀਤੀ ਉਹਨਾਂ ਨੇ ਜਿਹੜੇ ਸਿੱਖ ਧਰਮ ਦੇ ਖਿਲਾਫ ਸੀ ਭਾਵੇਂ ਉਹ ਨੂਰਮੈਲੀਆ ਹੋਵੇ ਭਾਵੇਂ ਝੂਠਾ ਸੌਦਾ ਹੋਵੇ ਭਾਵੇਂ ਕੋਈ ਨਰਕਧਾਰੀ ਹੋਣ ਇਹਨਾਂ ਨੇ ਤੇ ਬਦਲ ਲਾਣੇ ਨੇ ਤੇ ਸ਼ੁਰੂ ਤੋਂ ਸਿੱਖ ਪੰਥ ਦਾ ਨੁਕਸਾਨ ਕਰਨ ਲਈ ਇਹ ਸਾਰਾ ਕੁਝ ਕੀਤਾ ਵਾ ਤੇ ਇਹ ਆਪਾਂ ਇਹਨੂੰ ਕਿਸ ਤਰ੍ਹਾਂ ਕਹਿ ਸਕਦੇ ਆ ਜੇ ਇਹਨਾਂ ਨੇ ਜਥੇਦਾਰਾਂ ਨੇ ਇਹ ਕੀਤਾ ਵਾ ਸਖਬੀਰ ਦੇ ਜਥੇਦਾਰਾਂ ਨੇ ਵੀ ਇਹਨਾਂ ਨੇ ਇਹ ਜੇ ਸਜ਼ਾ ਮਤਲਬ ਇਹਨੂੰ ਦੇਣੀ ਹੀ ਤੇ ਫਿਰ ਇਹਨਾਂ ਨੇ ਸਾਨੂੰ ਕਿਉਂ ਨਹੀਂ ਸੱਦਿਆ ਸਾਡੇ ਦੇ ਪਰਚੇ ਜਿਹੜੇ ਆ ਸਾਨੂੰ ਉਹ ਨਾਮ ਦਿੱਤਾ ਸੀ 2015 ਦੇ ਵਿੱਚ ਸਰਬੱਤ ਖਾਲਸਾ ਜਿੱਨੀ ਜਥੇਬੰਦੀ ਸੀ ਵੀ ਉਹਨਾਂ ਨੇ ਇਹ ਹੁਕਮਤੇ ਸੁਣਾਏ ਆ ਤੁਸੀਂ Google ਤੇ ਅੱਜ ਸਰਚ ਕੱਢ ਕੇ ਕਰਕੇ ਵੇਖ ਲਓ ਤੇ ਇਹ ਸਾਰਾ ਕੁਝ ਤੇ ਅਸੀਂ ਕੀਤਾ ਉਹਦੇ ਚੋਂ ਇਹਨਾਂ ਨੇ ਬਹੁਤ ਕੁਝ ਲੈਸ ਕਰਤਾ ਸਾਡੇ ਦੇ ਦੇਸ਼ ਧ్రోਹ ਦੇ ਕਾਦੇ ਪਰਚੇ ਹੀ ਜਿਹੜੇ ਅੱਜ ਵੀ ਚੱਲਣ ਡੈ ਸਾਡੇ ਦੇ ਪਰਚੇ ਇਹੋ ਹੀ ਦਿੱਤੇ ਸੀ ਨਾ ਵੀ ਉਹ ਸੁਖਬੀਰ ਦੇ ਖਿਲਾਫ ਬੋਲੇ ਆ ਹੋਰ ਹੋਰ ਕੀ ਯਾਨੀ ਗੁਰਮੁਖ ਸਿੰਘ ਨੇ ਤੇ ਉਦੋਂ ਹੀ ਮੰਨ ਲਿਆ ਸੀ ਵੀ ਇਹ ਸਾਡੇ ਕੋਲ ਜ਼ਬਰਦਸਤੀ ਕਰਾਇਆ ਵਾ ਤੇ ਇਸ ਕਰਕੇ ਇਹ ਫੈਸਲਾ ਜਿਹੜਾ ਵਾ ਨਾ ਪੰਥ ਨੂੰ ਮੰਨਣ ਯੋਗ ਨਹੀਂ ਹੈ ਹੈਗਾ ਸੀ ਸੰਗਤ ਜਿਹੜੀ ਆ ਨਾ ਉਹਨੂੰ ਹੱਕਿਆ ਔਰ ਸਾਡੇ ਦਸਾਂ ਗੁਰੂਆਂ ਨੇ ਹੱਕ ਦਿੱਤਾ ਵਾ ਉਹ ਵੀ ਸੰਗਤ ਆਪਣਾ ਫੈਸਲਾ ਕਰ ਸਕਦੀ ਆ ਔਰ ਸੰਗਤ ਨੇ ਇਤਿਹਾਸ ਦੇ ਵਿੱਚ ਦੋ ਚਾਰ ਵਾਰੀ ਫੈਸਲਾ ਕੀਤਾ ਵੀ ਆ ਔਰ ਗੁਰੂਆਂ ਦੇ ਹੁਕਮ ਨੂੰ ਵੀ ਟਾਲਿਆ ਵਾ ਚਮਕੌਰ ਦੀ ਗੜੀ ਚ ਵੇਖ ਲਓ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ ਜਦੋਂ ਆਠੀ ਸਿੰਘ ਰਹਿ ਗਏ ਸੀ ਵੀ ਸਵੇਰੇ ਜਿਹੜਾ ਜੰਗ ਦਾ ਨਜ਼ਾਰਾ ਹੀ ਹੋਰ ਹੋਊਗਾ ਅੱਜ ਇਤਿਹਾਸ ਹੀ ਹੋਰ ਹੋਣਾ ਸੀ ਪਰ ਉਦੋਂ ਵੀ ਸੰਗਤ ਨੇ ਆਖਿਆ ਪੰਜਾਂ ਪਿਆਰਿਆਂ ਨੇ ਵੀ ਨਹੀਂ ਜੀ ਗੁਰੂ ਜਿਹੜਾ ਵਾ ਨਾ ਉਹ ਸਾਡੇ ਅੱਗੇ ਲੱਖਾਂ ਹੀ ਬਣਾ ਸਕਦਾ ਅਸੀਂ ਨਹੀਂ ਗੁਰੂ ਬਣਾ ਸਕਦੇ ਉਹਨਾਂ ਸ਼ੱਕ ਕਰ ਲਿਆ ਤੇ ਉਹਨਾਂ ਨੇ ਵੀ ਹੁਕਮ ਦੇ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਨੂੰ ਤੇ ਉਹਨਾਂ ਨੇ ਮੰਨ ਲਿਆ ਤੇ ਉਹ ਚੱਲ ਗਏ ਸੀ ਉਥੋਂ ਫਿਰ ਜਦੋਂ ਛੇਵੇਂ ਪਾਤਸ਼ਾਹ ਨੇ ਚੰਦੂ ਨੂੰ ਮਾਫ ਕਰਤਾ ਜੀ ਤੇ ਭਾਈ ਵਿਧੀ ਚੰਦ ਨੇ ਆਖਿਆ ਵੀ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂਗਾ ਤੇ ਉੱਥੇ ਕਿੰਤੂ ਵੀ ਹੋਈ ਕਈ ਗੱਲ ਬੰਦੇ ਹੁੰਦੇ ਆ ਉਹਨਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਵੀ ਭਾਈ ਬੀਦੀ ਚੰਦ ਨੇ ਇਹਦੇ ਢਾਕੇ ਉਹਨੂੰ ਨਕੇਲ ਪਾ ਲਈ ਚੰਦੂ ਨੂੰ ਤੇ ਤੁਸੀਂ ਵਰਜਿਆ ਨਹੀਂ ਉਹ ਕਹਿੰਦੇ ਗੁਰੂ ਵੀ ਬਿਸਵੇ ਤੇ ਸੰਗਤ ਇੱਕੀ ਬਿਸਵੇ ਤੇ ਜੋ ਇਹ ਸੰਗਤ ਦਾ ਫੈਸਲਾ ਭਾਈ ਬੀਦੀ ਚੰਦ ਨੇ ਕਿਹਾ ਇਹ ਸਾਡਾ ਚੋਰ ਆ ਇਹਨੇ ਸਾਡਾ ਗੁਰੂ ਸ਼ਹੀਦ ਕਰਾਇਆ ਵਾ ਤੇ ਅਸੀਂ ਇਹਨੂੰ ਫੈਸਲਾ ਜਿਹੜਾ ਵਾ ਉਹ ਅਸੀਂ ਕਰਾਂਗੇ ਉਹ ਤੁਸੀਂ ਨਾ ਇਹ ਇਹ ਫੈਸਲਾ ਕਰੋ ਵੀ ਤੇ ਜਦੋਂ ਗੋਲੀ ਪਰਖਣੀ ਹੀ ਰਬੰਦੂਗ ਪਰਖਣੀ ਉਦੋਂ ਵੀ ਸੰਗਤ ਦਾ ਦਸਵੇਂ ਪਾਤਸ਼ਾਹ ਨੇ ਹੁਕਮ ਮੰਨ ਲਿਆ ਤੇ ਉਦੋਂ ਵੀ ਉਹਨਾਂ ਨੇ ਉਤੋਂ ਦੀ ਚਲਾਤੀ ਇਹ ਕਰਕੇ ਸੰਗਤ ਦੀ ਅਰਦਾਸ ਹੋਈ ਹੀ ਉਦੋਂ ਵੀ ਤੇ ਇਹ ਕਰਕੇ ਸੰਗਤ ਦਾ ਫੈਸਲਾ ਜਿਹੜਾ ਵਾ ਨਾ ਉਹ ਜਿਹੜਾ ਮੰਨਣ ਯੋਗ ਹੁੰਦਾ ਵਾ ਕਹਿ ਸਕਦੇ ਆ ਜੋ ਘਹਾਵਤ ਵੀ ਸੱਚੀ ਹੋ ਰਹੀ ਹੈ ਇੱਕ ਤੀਰ ਨਾਲ ਦੋ ਨਿਸ਼ਾਨੇ ਖੇਡੇ ਆ ਜਥੇਦਾਰਾਂ ਦੀ ਛਵੀ ਵੀ ਬਚ ਗਈ ਅਕਾਲੀ ਦਲ ਵੀ ਦੁਬਾਰਾ ਖੜਾ ਹੋ ਗਿਆ ਬਾਦਲ ਵੀ ਬਚ ਗਿਆ ਕਿਸ ਤਰ੍ਹਾਂ ਅਕਾਲੀ ਦਲ ਖੜਾ ਹੋ ਗਿਆ ਇਹ ਗੱਲ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਜੀ ਅਕਾਲੀ ਦਲ ਸਿਰਫ ਬਾਦਲ ਲਾਣਾ ਹੀ ਆ ਜਿਹੜੀਆਂ ਕਿੰਨੀਆਂ ਸੰਪਰਦਾਵਾਂ ਵਾਂ ਕਾਰ ਸੇਵਾਵਾਂ ਵਾਂ ਨਿਹੰਗ ਸਿੰਘ ਜਥ ਅੱਜ ਇੱਕ ਸੰਤ ਜਰਨੈਲ ਸਿੰਘ ਦੀ ਧੇਰਿਆ ਜੀਤੇ ਤੇ ਤੁਮੇ ਨੂੰ ਬਿਠਾਇਆ ਸੀ ਉਹ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਬੀਜੇਪੀ ਦਾ ਮਤਲਬ ਕਰਕੇ ਮਹਾਰਾਸ਼ਟਰ ਦੇ ਵਿੱਚ ਉਹ ਉਹਨਾਂ ਨੂੰ ਹਮਾਇਤ ਦੇ ਕੇ ਉਹਨੂੰ ਅਮਰੀਕਾ ਚੋਂ 4-5 ਗੁਰਦੁਆਰਿਆਂ ਚੋਂ ਕੱਢਤਾ ਵੀ ਜਾਂ ਭੱਜਾ ਇੱਥੋਂ ਤੁਹਾਨੂੰ ਪਤਾ ਹੋਣਾ ਤੁਸੀਂ ਸੋਸ਼ਲ ਮੀਡੀਆ ਵੇਖਦੇ ਜੀ ਜਿਹੜੀ ਦਮਦਮੀ ਟਕਸਾਲ ਅੱਜ ਬਚੀ ਆ ਭਾਈ ਮਰੀਕ ਸਿੰਘ ਦੀ ਆ ਯਾਨੀ ਰਾਮ ਸਿੰਘ ਦੀ ਆ ਜਾਂ ਜਿਹੜੇ ਸੰਤਾਂ ਦੇ ਨਾਲ ਗੜਬਈ ਵੀ ਰਹੇ ਆ ਤੇ ਮੁਖ ਬਲਾਰੇ ਵੀ ਰਹੇ ਆ ਭਾਈ ਮੋਹਕਮ ਸਿੰਘ ਸਾਡੀ ਤੇ ਜਿਹੜੀ ਆ ਸੰਤਾਂ ਦੇ ਵਾਰਸ ਆਂ ਸੰਤ ਜਰਨੈਲ ਸਿੰਘ ਦੇ ਦਮਦਮੀ ਟਕਸਾਲ ਦੇ ਅਸੀਂ ਵਾਰਸ ਸਮਝਦੇ ਆ ਆਪਣੇ ਆਪ ਨੂੰ ਜਿੰਨੇ ਕੁ ਜੋਗੇ ਹੈਗੇ ਆ ਸਾਨੂੰ ਕਿਉਂ ਨਹੀਂ ਉੱਥੇ ਸੱਦਿਆ ਜਿਹੜੀ ਕਮੇਟੀ ਇਹਨਾਂ ਨੇ ਬਣਾਤੀ ਛੇ ਬੰਦਿਆਂ ਦੀ ਉਸ ਬਦਲ ਲਾਣਾ ਹੀ ਆ ਉੱਚ ਝੁੰਦਾ ਉੱਚ ਇਆਲੀ ਉੱਚ ਬਡਾਲਾ ਉਹਦੇ ਚ ਬਡੁੰਗਰ ਉਹਦੇ ਚ ਆਪਣਾ ਧਾਮੀ ਬਾਹਰੋਂ ਕਿਹੜਾ ਲਿਆ ਉਹਨਾਂ ਨੇ ਬਸ ਉਹੀ ਲਾਣਾ ਵਾ ਉਹੀ ਕਾਲੀ ਧੱਲੇ ਅੰਨਾ ਵੰਡੇ ਰਿਉੜੀਆਂ ਤੇ ਮੁਰਮੁਰ ਆਪਣਿਆਂ ਨੂੰ ਦੇ ਉਹਦੇ ਚ ਬਾਕੀ ਸੰਪਰਦਾਵਾਂ ਨੂੰ ਸਾਧ ਦੇ ਜਥੇਦਾਰ ਤੇ ਵਿਚਾਰੇ ਜਿਹੜੇ ਆ ਉਹ ਤੇ ਇੱਕ ਕਠਪੁਤਲੀ ਆ ਉਹਨਾਂ ਨੂੰ ਜੋ ਹੁਕਮ ਹੁੰਦਾ ਵਾ ਉਹ ਕਰ ਦਿੰਦੇ ਆ ਉਹ ਥੋੜੀ ਬਹੁਤੀ ਉਹਨੇ ਮੰਨੀ ਨਹੀਂ ਯਾਨੀ ਹਰਪ੍ਰੀਤ ਸਿੰਘ ਨੇ ਤੇ ਉਹ ਉੱਤੇ ਵਿਚਾਰੇ ਤੇ ਕਈ ਇਲਜ਼ਾਮ ਲਾਈ ਜਾਂਦੇ ਆ ਤੇ ਇਹਦੇ ਨਾਲ ਉਹ ਬੰਦਾ ਜਿਹੜਾ ਵਾ ਨਾ اخਲਾਕੀ ਤੌਰ ਤੇ ਤਗੜਾ ਹੋਣਾ ਚਾਹੀਦਾ ਵਾ ਹੁਣ ਉਹਦੀਆਂ ਗਿਆਨੀ ਗੁਰਬੰਧ ਸਿੰਘ ਦੀਆਂ ਇਹ ਸੇਵਾਵਾਂ ਆਪਸ ਲੈ ਲੋ ਉਹਦਾ ਇਹ ਨਹੀਂ ਪੁੱਛਿਆ ਵੀ ਬੁਚੜਾਂ ਦੇ ਠੇਕੇ ਸਾਰੇ ਉਹਨਾਂ ਨੂੰ ਦਿੱਤੇ ਸਾਰੇ ਪੰਜਾਬ ਦੇ ਬੁਚੜਾਂ ਦੇ ਠੇਕੇ ਉਹਨੂੰ ਦਿੱਤੇ ਹੀ ਹੈ ਜੱਜੇਦਾਰ ਦਾ ਕੰਮ ਹੈ ਇਹ ਕਰਕੇ ਇਹ ਜੱਜੇਦਾਰਾਂ ਇਹਨਾਂ ਨੂੰ ਕਹਿਣਾ ਮਾੜੀ ਗੱਲ ਆ ਪਾਪ ਆਏ ਜਿੰਤ ਤੱਕ ਇੰਟਰਵਿਊ ਪਹੁੰਚ ਚੁੱਕਿਆ ਹੈ ਸ਼ਾਇਦ ਸਵਾਲ ਹੋਏਗੇ ਆਡੀਅנס ਦਾ ਕਿ ਜਿਜਿਆਨੀ ਸਾਹਿਬ ਕੌਣ ਨੇ ਚੋੜਾ ਸਾਹਿਬ ਨਾਲ ਕਿਸ ਤਰੀਕੇ ਨਾ ਜਾਣਦੇ ਆ ਜੇਲ੍ਹ ਦੇ ਵਿੱਚ ਕਿਉਂ ਗਏ ਆਪਣਾ ਬੈਕਗ੍ਰਾਉਂਡ ਦੱਸੋ ਸ਼ੁਰੂ ਕਿੱਥੋਂ ਹੁੰਦੇ ਹੋ ਜੀ ਤੁਸੀਂ ਸ਼ੁਰੂ ਮੈਂ ਇੱਥੋਂ ਨਾਵਾ ਜੀ ਅਸੀਂ ਇੱਕ ਮਤਲਬ ਮੀਡੀਅਮ ਪਰਿਵਾਰ ਚੋਂ ਹਾਂ ਤੇ ਪੜ੍ਹੇ ਲਿਖੇ ਪਰਿਵਾਰ ਚੋਂ ਸਾਡਾ ਹਲਕਾ ਮਜੀਠਾ ਵਾ ਤੇ ਸਾਡਾ ਪਿੰਡ ਜਿਹੜਾ ਜੱਜਿਆਣੀ ਹਲਕੇ ਮਜੀਠੇ ਚ ਤੇ ਗੁਰੂ ਪੰਥ ਦੇ ਦਾਸ ਆਂ ਤੇ ਉਹਦੇ ਚਰਨਾਂ ਤੋਂ ਸੇਧ ਲੈ ਕੇ ਤੁਰਦੇ ਆਂ ਤੇ ਈ ਨਹੀਂ ਮੰਨਦੇ ਅਸੀਂ ਮਤਲਬ ਜੋ ਗੁਰੂ ਆਸ਼ੇ ਅਨਸਾਰ ਸਾਡਾ ਦਿਲ ਕੀਂਦਾ ਨਾ ਹੀ ਉਹੋ ਕਰਦੇ ਆਂ ਤੇ ਉਹ ਇਹਨਾਂ ਨੂੰ ਮਨਜ਼ੂਰ ਨਹੀਂ ਹੈ ਮਜੀਠੀਆ ਨੇ ਸਾਨੂੰ ਇਸੇ ਵਿੱਚ ਦਬਾਉਣਾ ਚਾਹਿਆ ਤੇ ਸਾਡੇ ਤਿੰਨਾਂ ਤਿੰਨ ਭਰਾ ਇਤਨੇ ਸਰਕਾਰੀ ਨੌਕਰੀ ਕਰਦੇ ਹਾਂ ਪੜੇ ਲਿਖੇ ਹੁਣ ਕਰਕੇ ਤੇ ਤਿੰਨਾਂ ਦੀਆਂ ਸਰਕਾਰੀ ਨੌਕਰੀਆਂ ਖਾ ਗਿਆ ਹੈ ਤੇ ਫਿਰ ਟਕਸਾਲ ਦਾ ਮੇਰਾ ਪਹਿਲਾਂ ਹੀ ਸੰਬੰਧ ਸੀ ਫਿਰ ਮੈਂ ਟਕਸਾਲ ਨਾਲ ਆਣ ਕੇ ਫਿਰ ਜੁੜ ਗਿਆ ਜਦੋਂ ਨੌਕਰੀਆਂ ਜਾਂਦੀਆਂ ਰਹੀਆਂ ਤੇ ਫਿਰ ਟਕਸਾਲ ਦੇ ਵਿੱਚ ਅਸੀਂ ਖੋਬ ਗਏ ਟਕਸਾਲ ਨਾਲ ਖੋਬ ਗਏ ਤੇ ਇਹਨਾਂ ਨੇ 2007 ਤੋਂ ਲੈ ਕੇ ਤੇ 2017 ਤੱਕ ਮਿਰਤੇ 27 57 52 ਦੇ 7 ਐਫ ਆਈ ਆਰ ਹੁਣ ਅੱਜ ਮਜੀਠੀਆ ਨੂੰ ਬਹੁਤ ਪੀੜ ਹੋਣ ਈ ਆ ਭਾਈ ਮੁਕਮ ਸਿੰਘ ਨੂੰ ਦੁਨੀਆ ਜਾਣਦੀ ਆ ਤੇ ਜੋ ਮਰਜੀ ਕੋਈ ਇਲਜ਼ਾਮ ਲਾਈ ਜਾਵੇ ਸਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਦਾ ਹੁਣ ਭਾਈ ਮੁਕਮ ਸਿੰਘ ਤੇ ਸਤਨਾਮ ਸਿੰਘ ਮਨਾਵਾ ਤੇ ਇਹਨਾਂ ਤੇ ਪਰਚਾ ਇਹਨਾਂ ਨੇ ਕੀਤਾ ਵਾ ਵੀ ਠੱਠੀ ਖਾਰਾ ਤਰਨਤਾਰਨ ਚ ਪੈਂਡਿਆ ਉਥੋਂ ਇਹਨਾਂ ਰੂੜੀਆਂ ਤੋਂ ਇੱਕ ਕੁੱਕਰ ਫੜਿਆ ਕੁੱਕਰ ਫੜ ਕੇ ਤੇ ਇੱਕ ਸਰਕਾਰੀ ਸਫੈਦਾ ਵੱਢ ਕੇ ਤੇ ਉਹਨਾਂ ਭੁੰਨ ਕੇ ਦਿਖਾਦਾ ਇਹ ਇਨੇ ਜਲੀਲ ਪਰਚੇ ਦਿੰਦੇ ਰਹੇ ਸਾਡੇ ਤੇ 10 ਸਾਲਾਂ ਦੇ ਵਿੱਚ 44 ਪਰਚੇ ਆ ਭਾਈ ਮੁਕਮ ਸਿੰਘ ਤੇ 10 ਸਾਲਾਂ ਦੇ ਵਿੱਚ 44 ਇਹ ਪਰਚੇ ਸਾਡੇ ਤੇ ਇਹੋ ਦੇ ਦਿੰਦੇ ਰਹੇ ਆ ਅੱਜ ਨੂੰ ਹੱਥ ਮਲਾਏ ਦੀ ਪੀੜ ਹੋਈ ਜਾਂਦੀ ਹੈ ਮਜੀਠੀਏ ਨੂੰ ਘਾਰੇ ਜਰਨਲ ਡਾਇਰ ਨੂੰ ਰੱਖਦੇ ਆ ਉਹਨੂੰ ਇੱਥੋਂ ਇਹ ਜਰਨਲ ਡਾਇਰ ਨੂੰ ਰੋਟੀ ਖਵਾ ਕੇ ਤੇ ਸਿਮਰਜੀਤ ਸਿੰਘ ਮਾਨ ਦੇ ਨਾਨੇ ਕੋਲੋਂ ਉਹਨੂੰ ਸਰੂਪਾ ਦਵਾਉਂਦੇ ਆ ਸਿਰਫ ਇੰਗਲੈਂਡ 'ਚ ਦੱਸਣ ਲਈ ਕਿਉਂਕਿ ਇੰਗਲੈਂਡ ਨੇ ਵੀ ਇਹ ਗੱਲ ਦਾ ਗੁੱਸਾ ਕੀਤਾ ਸੀ ਵੀ 1919 ਦੇ ਵਿੱਚ ਵਿਸਾਖੀ ਦੇ ਜਿਹੜਾ ਜੱਲਿਆਂ ਵਾਲਾ ਬਾਗ ਕੀਤਾ ਉਹਨੂੰ ਇੰਡੀਆ 'ਚ ਸਜ਼ਾ ਮਿਲਣੀ ਸੀ ਤੇ ਸਜ਼ਾ ਸਿਰਫ ਇਹੋ ਸਰੂਪਾ ਦਵਾ ਕੇ ਤੇ ਉਹਨੇ ਸਾਬਤ ਕਰਤਾ ਵੀ ਨਹੀਂ ਤੇ ਉਹ ਇੰਗਲੈਂਡ 'ਚ ਜਾ ਕੇ ਉਹਨੂੰ ਸਜ਼ਾ ਮਿਲੀ ਚਲੋ ਉਹਨੂੰ ਸਿੰਘ ਨੇ ਸਜ਼ਾ ਸਾਡੇ ਨੇ ਦੇ ਦਿੱਤੀ ਜਾ ਕੇ ਪਹੁੰਚ ਗਿਆ ਉਹ ਉੱਥੇ ਸ਼ਹੀਦ ਉਧਮ ਸਿੰਘ ਤੇ ਉਹਨੇ ਸਜ਼ਾ ਦੇ ਦਿੱਤੀ ਤੇ ਇਸੇ ਤਰ੍ਹਾਂ ਭਾਈ ਨਰੈਣ ਸਿੰਘ ਚੌੜੇ ਨੂੰ ਵੀ ਜੋ ਚੰਗਾ ਲੱਗਾ ਉਹਨੇ ਕੀਤਾ ਵਾ ਅਹੀਂ ਉਹਦੇ ਨਾਲ ਆ ਤੁਸੀਂ ਜੇਲ੍ਹ ਦੇ ਵਿੱਚ ਮਿਲੇ ਕਿਸ ਤਰੀਕੇ ਸੀਗਾ ਤੇ ਕਿਸ ਤਰੀਕੇ ਦਾ ਉਹਨਾਂ ਦਾ ਵਿਵਹਾਰ ਸੀਗਾ ਕਿਉਂਕਿ ਨਿੱਜੀ ਤੌਰ ਤੇ ਆਖੇ ਜੇ ਕੋਈ ਵੀ ਹਾਲੇ ਤੱਕ ਜਾਣ ਨਹੀਂ ਪਾਰਿਆ ਮੀਡੀਆ ਮੀਡੀਆ ਦੀ ਰਿਪੋਰਟਾਂ ਦੇਖੀ ਤਾਂ ਹਾਲੇ ਤੱਕ ਇਹ ਹੀ ਪਤਾ ਚੱਲ ਰਿਹਾ ਕਿ 31 ਕੇਸ 31 ਚ ਬਰੀ ਹੋ ਚੁੱਕੀ ਹੈ 84 ਦੇ ਵਿੱਚ ਪਾਕਿਸਤਾਨ ਤੋਂ ਸਲਾ ਸਪਲਾਈ ਕੀਤਾ ਹੋਰ ਵੀ ਐਸੇ ਕੇਸਾਂ ਦੇ ਵਿੱਚ ਨਾ ਜੁੜਿਆ ਸੋ ਉਹਨਾਂ ਦੇ ਬਾਰੇ ਦੱਸੋ ਜੇਲ੍ਹ ਦੇ ਵਿੱਚ ਕਿਸ ਤਰੀਕੇ ਮਿਲੇ ਸੀਗੇ ਕੀ ਗੱਲਬਾਤ ਹੁੰਦੀ ਸੀਗੀ 1978 ਤੋਂ ਲੈ ਕੇ ਤੇ 1993 ਤੱਕ ਜਿੰਨੇ ਵੀ ਸਿੰਘ ਸ਼ਹੀਦ ਹੋਏ ਹਨ ਉਹਦੇ ਚ ਜਿਹੜੇ ਖਾੜਕੂ ਹੀ ਨਾ ਜਿਹੜੀ ਇੰਡੀਆ ਗਵਰਨਮੈਂਟ ਦੀ ਰਿਪੋਰਟ ਆ ਉਹ 638 ਲਿਖਦੇ ਆ ਵੀ 38 ਖੜਕੂਸੀ ਉੱਥੇ ਜੋ ਸੰਤ ਜਰਨੈਲ ਸਿੰਘ ਜਰਨਲ ਸ਼ਵੇਕ ਸਿੰਘ ਨਾਲ ਭਾਈ ਮਰੀਕ ਸਿੰਘ ਨਾਲ ਸ਼ਹੀਦ ਹੋਏ ਆ ਕੋਈ ਕਹਿੰਦਾ 110 ਸੀ ਕੋਈ ਕਹਿੰਦਾ 200 ਸੀ ਔਰ ਉਸ ਟਾਈਮ ਦੇ ਦੌਰਾਨ 1978 ਤੋਂ ਲੈ ਕੇ ਤੇ 1993 ਤੱਕ ਲਗਭਗ 32000 ਦੇ ਕਰੀਬ ਜਿਹੜੇ ਆ ਸਿੰਘ ਸ਼ਹੀਦ ਹੋਏ ਆ ਉਹਦੇ ਚ ਹਿੰਦੂ ਵੀਰ ਵੀ ਸੀ ਜੀ ਉਹ ਸਾਰੇ ਜਿਹੜੇ ਆ ਇੰਨੀਆਂ ਮੌਤਾਂ ਹੋਈਆਂ ਵਾ ਔਰ ਕੋਈ 20000 ਦੇ ਕਰੀਬ ਭਾਈ ਜਸਵੰਤ ਸਿੰਘ ਖਾਲੜਾ ਨੇ ਵੀ ਇਕੱਠੇ ਕਰ ਲਏ ਸੀ। ਉਹਦੇ ਵਿੱਚ ਜਿਹੜੇ ਮੈਂ ਸਮਝਦਾ ਵਾਂ ਵੀ ਜਿਹੜੇ ਖਾੜਕੂ ਹੀ ਨਾ ਉਹ ਬਹੁਤ ਜ਼ਿਆਦਾ ਹੋਏ ਤੇ 2000 ਹੋਣੇ ਆ। ਬਾਕੀ ਸਾਰੇ ਹੀ ਜਿਹੜੇ ਸੀ ਨਾ ਉਹ ਤੱਕੇ ਨਾ ਬਣਾਏ ਸੀ ਤੇ ਬਾਅਦ ਚ ਉਤ ਰੱਖੀਆਂ ਕਰਕੇ ਬਣਾਏ ਸੀ। ਤੇ ਉਸੇ ਤਰ੍ਹਾਂ ਹੀ ਜਿਹੜੇ ਬਹੁਤ ਸਾਰੇ ਜਿਹੜੇ ਜਿਹੜੇ ਅਣਖੀ ਯੋਧੇ ਹੀ ਨਾ ਉਹ ਮਰਦਿਆਂ ਭਜੇ ਸੀ। ਜੇ ਇਹਨਾਂ ਤੇ ਕੋਈ ਇਲਜ਼ਾਮ ਹੁੰਦਾ ਤੇ 31 ਕੇਸਾਂ ਜੋ ਭਰੀ ਨਾ ਹੁੰਦੇ। ਉਨੇ ਸਬੂਤ ਕੀ 31 ਕੇਸ ਨੂੰ ਕਹੀ ਜਾਓ ਮੈਂ ਮੇਰੇ ਤੇ 27 57 ਤੇ 6 7 ਐਫ ਆਰ ਆਵਾਂ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਕਿਸੇ ਦਾ ਵੀ ਜਿਹਦਾ ਚਲਾਨ ਹੀ ਨਹੀਂ ਪੇਸ਼ ਹੋਇਆ ਵੀ ਅਸੀਂ ਹਰ ਚੀਜ਼ ਹਾਈ ਕੋਰਟ ਤੋਂ ਲੈਣ ਜਾਂਦੇ ਆ ਤੇ ਉਹਦੇ ਉਹ ਕੇਸ ਨਹੀਂ ਗਿਣੇ ਜਾਂਦੇ ਜਿਹੜਾ ਕੋਰਟ ਚੋਂ ਸਜ਼ਾ ਜਾਬਤਾ ਹੈ ਨਾ ਉਹ ਇਹਨੂੰ ਕੇਸ ਨੂੰ ਤਾਂ ਆਪਾਂ ਨੂੰ ਗਿਣਨਾ ਹੀ ਨਹੀਂ ਚਾਹੀਦਾ ਉਹ ਕੇਸ ਮੈਂ ਨਹੀਂ ਸਮਝਦਾ ਵੀ ਇਹ ਜੋ ਮਰਜ਼ੀ ਇਲਜ਼ਾਮ ਲਾਈ ਜਾਣ ਇਹ ਕੋਰਟ ਦੇ ਹੁਕਮ ਨੂੰ ਮੰਨਦਾ ਜਾਂ ਇਹ ਮਜੀਠੀਆ ਵੱਡਾ ਵਾ ਜੱਜ ਨਾਲੋਂ ਇਹ ਉਹ ਫਲਾਨ ਕੀਤਾ ਉਹਨੇ ਟੀਮ ਕੀਤਾ ਵਾ ਹਾਂ ਆਪਣੇ ਉਹ ਜਿਹੜੇ ਸੱਤਾ ਮੋਟਾ ਚਿਤੇੜ ਦਾ ਵਪਾਰੀ ਆ ਤੇ ਜਿਹੜਾ ਪਿੰਦੀ ਆ ਦੂਜੇ ਉਹ ਉਹ ਉਹਨਾਂ ਨੂੰ ਜਿਹੜਾ ਲਾਇਸੈਂਸ ਲੈ ਕੇ ਦਿੱਤੇ ਆ ਉੱਥੇ ਆਪਣਾ ਉਹਦੇ ਵਿੱਚ ਸੋਲਣ ਦੇ ਲੱਗੇ ਜਿੱਥੋਂ 700 ਕਰੋੜ ਦੀ ਫੜੀ ਆ ਉਹ ਉਹ ਉਹਨਾਂ ਵਰੀ ਉਹਦੀ ਇਹਨਾਂ ਨੂੰ ਚਿੰਬੜਦੀ ਵੀ ਤੇ ਹੱਥ ਮਲਾਇਆ ਇਹਨਾਂ ਨੂੰ ਬੜਾ ਚਿੰਬੜ ਜਾਂਦਾ ਰੋਜ਼ ਨਵਾਂ ਕੱਢ ਕੱਢ ਲਿਆਉਂਦੇ ਆ ਢਿੱਡ 'ਚ ਪਤਾ ਨਹੀਂ ਲੱਡੂ ਫੁੱਟਦੇ ਆ ਵੀ ਸੁਖਵੀਰ ਮਰ ਜਾਂਦਾ ਤੇ ਖਰੇ ਅਸੀਂ ਬਣ ਜਾਣਾ ਸੀ ਪਰ ਬੰਦੇ ਨੂੰ ਇੱਜ਼ਤ ਬਣਾਉਣ ਲੱਗਿਆਂ ਆਪਣਾ ਯਕੀਨ ਦਿਵਾਉਣ ਲੱਗਿਆਂ ਸਾਰੀ ਉਮਰ ਲੰਘ ਜਾਂਦੀ ਹੈ ਤੇ ਫੇਰ ਉਹ ਕਠੀ ਨਹੀਂ ਹੁੰਦੀ ਇਹ ਹੁਣ ਜਿੰਨੇ ਮਰਜੀ ਪਰਪੰਚ ਰਾਜ ਲੈਣ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋ ਗਈ ਹੈ ਨਾ ਇਹਨਾਂ ਕਰਤੀ ਆ ਮੇਰੀ ਇੰਟਰਵਿਊ ਹੈਗੀ ਆ ਚੰਨਪੁਰ ਦੇਸੀ ਰੇਡੀਓ ਤੇ ਲੱਭ ਲਿਓ ਇਹ 2015 ਦੀ ਜਿਹੜੀ ਇਹਨਾਂ ਨੇ ਬੇਅਦਬੀ ਕਰਤੀ ਆ ਨਾ ਜਦੋਂ ਕਿਰਪਾ ਚੰਦ RAM ਜਿਹੜਾ ਆਇਆ ਹੀ ਨਾ ਗੁਰੂ ਤੇਗ ਬਹਾਦਰ ਸਾਹਿਬ ਕੋ ਪੰਡਿਤ ਉਥੋਂ ਲੈ ਕੇ ਵੀ ਸਾਡੀ ਰੱਖਿਆ ਕਰੋ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਨਾ ਜਦੋਂ ਛਾਤੀ ਮਾਰੀ ਉਹਦੇ ਪਿਛਲੇ ਜਨਮਾਂ ਤੇ ਔਰੰਗਜ਼ੇਬ ਦੇ ਸਾਰਾ ਉਹਨਾਂ ਨੇ ਵੇਖਿਆ ਤੇ ਉਹਨਾਂ ਵੇਖਿਆ ਵੀ ਇਹਦੀ ਭਗਤੀ ਬੜੀ ਆ ਤੇ ਵਰ ਲੈ ਕੇ ਆਇਆ ਰਾਜ ਕਰਨ ਦਾ 52 ਸਾਲ ਉਹਨੇ ਰਾਜ ਕੀਤਾ ਤੇ ਇਹ ਵਰ ਲੈ ਕੇ ਆਇਆ ਵਾ ਤੇ ਇਹਨੂੰ ਅਮਾਨਤ ਚ ਖਿਆਨਤ ਕਾਲਪੁਰਖ ਨੇ ਜੇ ਬਖਸ਼ਿਸ਼ ਕੀਤੀ ਆ ਨਾ ਤੇ ਇਹਦੇ ਕੋਲ ਪਾਪ ਕਰਾਓ 13 ਸੂਫੀ ਸੰਤ ਮਾਰੇ ਉਹਨੇ ਸਰਮਤ ਮਾਰਿਆ ਚਾਰ ਸਹਬਜ਼ਾਦੇ ਸ਼ਹੀਦ ਕੀਤੇ ਤੇ ਕਿੰਨੇ ਸਿੰਘ ਸ਼ਹੀਦ ਕਰਾਏ ਬਾਅਦ ਤੇ ਫੇਰ ਉਹ ਨਾਸ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਿਆ ਵੀ ਇਹਦੇ ਕੋਲੋਂ ਆਪਣਾ ਜਿਹੜੇ ਆ ਨਾ ਪਾਪ ਈ ਡਾ ਕਰਾਇਆ ਜਾਵੇ ਤੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਜਿਹੜਾ ਸੀ ਉਹ ਤੇਗ ਮਲ ਸੀ ਛੇਵੇਂ ਪਾਤਸ਼ਾਹ ਦੇ ਪੁੱਤ ਸੀ ਤੇ ਜਦੋਂ ਕਰਤਾਰਪੁਰ ਸਾਹਿਬ ਦੀ ਜੰਗ ਹੋਈ ਨਾ ਤੇ ਗੁਰੂ ਸਾਹਿਬ ਨੇ ਆਪੇ ਹੀ ਨਾਂ ਬਦਲਿਆ ਛੇਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਵੇਖਿਆ ਤੇਗ ਚਲਾਉਂਦਿਆਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਉਹਨਾਂ ਨੇ ਆਖਿਆ ਵੀ ਤੇਰਾ ਨਾਂ ਤੇਗ ਮਲ ਨਹੀਂ ਤੇਰਾ ਨਾਂ ਤੇਗ ਬਹਾਦਰ ਚਾਹੀਦਾ ਕਿੱਥੇ ਤੀਕ ਤੇਕ ਚਲਾਉਣੀ ਉਹ ਵੀ ਜਾਣਦੇ ਪਰ ਉਹਨਾਂ ਨੇ ਵੇਖਿਆ ਵੀ ਇਹਦੇ ਕੋ ਪਾਪ ਕਰਾਓ ਹੁਣ 52 ਸਾਲ ਜਿਹੜਾ ਵਾ ਉਹ ਔਰੰਗਜ਼ੇਬ ਨੇ ਰਾਜ ਕੀਤਾ ਇਹਨੇ ਬਾਦਲ ਨੇ ਇੰਨੀ ਇਹਦੀ ਵੀ ਭਗਤੀ ਇੰਨੀ ਹੀ ਉਹ ਤੇ ਕੰਜਰ 91 ਸਾਲਾਂ ਦਾ ਮਰਿਆ ਸੀ ਤੇ 96 ਦਾ ਹੋ ਕੇ ਮਰਿਆ ਵਾ ਬੜੀ ਸਾਡੇ ਮਨ ਚ ਚਾਹ ਸੀ ਕਿਤੇ ਵੀ ਜਿੰਦਾ ਰਹਿ ਸਾਰਾ ਹ ਅਸ਼ਰਵੇਖੇ ਜਾਂਦਾ ਪਰ ਜਾਣ ਲੱਗਿਆਂ ਵੇਖ ਗਿਆ ਉਹ ਕੁਛ ਅਸਖਬੀਰ ਵੀ ਹੁਣ ਇਹਦਾ ਸਰੀਰ ਤੁਰਿਆ ਫਿਰਦਾ ਵਾ ਜਮੀਰ ਤੇ ਹੈ ਨਹੀਂਗੀ ਤੇ ਸਰੀਰ ਨੂੰ ਮਾਰ ਕੇ ਕੀ ਕਰਨਾ ਸਰੀਰ ਢੱਕ ਨਹੀਂ ਦਿਆ ਇਹਦਾ ਸਰੀਰ ਪਟਕੀ ਦੇ ਆਵਾਹ ਦਾ ਜਮੀਰ ਤੇ ਹੈਗੀ ਨਹੀਂ ਇਹਨਾਂ ਕੋਈ ਕੇ ਕੋ ਵੀ ਨਹੀਂ ਹੈਗੀ ਤੇ ਇਹ ਕਰਕੇ ਗੁਰੂ ਸਾਹਿਬ ਨੇ ਉਦੋਂ ਉਥੋਂ ਕਰਾਇਆ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜੋ ਮੇਰੀ ਸੋਚ ਆ ਮੇਰੀ ਬੁੱਧੀ ਮੈਂ ਕਿਸੇ ਨੂੰ ਨਹੀਂ ਇਹ ਕਹਿੰਦਾ ਵੀ ਤੁਸੀਂ ਆਮੀ ਭਰੋ ਗੁਰੂ ਗ੍ਰੰਥ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਲੱਭ ਲਿਆ ਸੀ ਉਹ ਸਕੂਲ ਦੀ ਕੰਧ ਹੀ ਛੋਟੀ ਜੀ ਬੁਰਜ ਜਵਾਰ ਸਿੰਘ ਵਾਲਾ ਉਥੋਂ ਕੁੜੀਆਂ ਨੂੰ ਪੁੱਛਿਆ ਤੇ ਇੱਕ ਨੇ ਦੱਸਤਾ ਵੀ ਉਹ ਜਿਹੜੇ ਸੂਬੇ ਤੇ ਘਾਰਿਆ ਉਹ ਲੈ ਕੇ ਗਿਆ ਕਸ਼ਚ ਚ ਮਾਰ ਕੇ ਤੇ ਸਰਬੱਤ ਖਾਲਸਾ ਵਾਸਤੇ ਅਸੀਂ ਉਦੋਂ ਮੀਟਿੰਗ ਕਰਨੀ ਸੀ ਲੁਧਿਆਣੇ ਗੁਰਦੁਆਰੇ ਭਾਈ ਪਰਮਜੀਤ ਸਿੰਘ ਸਰਮੇ ਦਾ ਗੁਰਦੁਆਰਾ ਉਥੇ ਮੀਟਿੰਗ ਕਰਨੀ ਸੀ 12 ਅਕਤੂਬਰ 2015 ਦੀ ਮੀਟਿੰਗ ਸੀ 24 ਸਤੰਬਰ 2015 ਨੂੰ ਇਹਨਾਂ ਮਾਫ ਕੀਤਾ ਸੀ ਉਹਦੇ ਸਬੰਧ ਚ ਅਸੀਂ ਸਰਬੱਤ ਖਾਲਸੇ ਵਾਸਤੇ ਮੀਟਿੰਗ ਕਰਨੀ ਸੀ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ 11 ਤਰੀਕ ਰਾਤ ਨੂੰ 12 ਦੇ ਤੜਕੇ ਉਹ ਗੁਰੂਗ੍ਰੰਥ ਸਾਹਿਬ ਦੇ ਜਦੋਂ ਉਥੋਂ ਸਾਨੂੰ ਇਹਨਾਂ ਚੁੱਕਿਆ ਜਗਵਾਰ ਸਿੰਘ ਵਾਲਾ 5700 ਸਿੰਘ ਸੀ ਕਿਸੇ ਨੂੰ ਬਠਿੰਡੇ ਲਾਹਤਾ ਕਿਸੇ ਨੂੰ ਜਾ ਕੇ ਰਾਮਪੁਰੇ ਫੂਲ ਲਾਹਤਾ ਕਿਸੇ ਨੂੰ ਮਤਲਬ ਇਸ ਤਰ੍ਹਾਂ 50 50 ਕਿਲੋਮੀਟਰ ਦੂਰ ਲਾਹਤਾ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪੇ ਚੁੱਕ ਕੇ ਲੈ ਗਏ ਉਸੇ ਦੇ ਬਾਈ ਅੰਗ ਜਿਹੜੇ ਇਹਨਾਂ ਨੇ ਗਲੀਆਂ 'ਚ ਖਿਲਾਰੇ ਔਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੈਂ ਉਹ ਲੰਮੀ ਹੋ ਜਣੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੀ ਕੁਰਬਾਨੀ ਦੇ ਕੇ ਤੇ ਇਹਨਾਂ ਦਾ ਰਾਜ ਤੈਸ਼ ਨੈਸ਼ ਕੀਤਾ ਵਾ ਇਹ ਜੇ ਮੰਨਦੇ ਹੋਣ ਗੁਰੂ ਗ੍ਰੰਥ ਸਾਹਿਬ ਨੂੰ ਨਾ ਤੇ ਫਿਰ ਤੇ ਕੁਝ ਹੋ ਸਕਦਾ ਵਾ ਇਹ ਉਹਨੂੰ ਮਤਲਬ ਵਰਤਦੇ ਆ ਇਹਨਾਂ ਹਰਥਾਂ ਦੇ ਵਰਤਿਆ ਜਦੋਂ ਉਹ ਯਾਤਰਾ ਕੱਢੀ ਸੀ ਤੇ ਵਾਲ ਚਟੇ ਰੱਖੇ ਸੀ ਕਿਸੇ ਨੇ ਕਿਹਾ ਵੀ 42 ਸਾਲ ਦੀ ਉਮਰ 'ਚ ਤੇ ਕਾਲ ਚਲਾਣਾ ਕਰ ਗਏ ਸੀ ਸੱਚਖੰਡ ਚ ਲੱਗੇ ਸੀ ਦਵੇਂ ਪਾਸ਼ਾ ਤੇ ਫੇਰ ਵਾਲ ਬਦਲੇ ਇਹਨਾਂ ਨੇ ਵੀ ਕਾਲੇ ਕਰ ਦੋ ਵਿੱਚ ਕੇਸ ਜਿਹੜੇ ਰੱਖੇ ਮਤਲਬ ਇਹਨਾਂ ਨੂੰ ਨਾਂ ਤੇ ਇਤਿਹਾਸ ਦਾ ਪਤਾ ਵਾ ਸਖਬੀਰ ਬਾਦਲ ਨੇ ਸਾਡੇ ਦੇ ਪਰਚੇ ਕਰਤੇ ਉਹਦੇ ਪੋਸਟਰ ਪਾੜਨਦੇ ਉਹ ਕੰਜਰ ਦੇ ਬਲਾਤਕਾਰੀ ਸਾਥ ਦੇ ਝੂਠੇ ਸੌਦੇ ਦੇ ਤੇ 295 ਲਾਤੀ ਭਾਈ ਮੁਗਮ ਸਿੰਘ ਨੇ ਕਿਹਾ ਵੀ ਇਹ 295 ਬਣਦੀ ਆ ਇੰਡੀਆ 'ਚ 6 ਧਰਮ ਜਿਹੜੇ ਆ ਉਹ ਸੰਵਿਧਾਨ ਦੇ ਵਿੱਚ ਆ ਬੁੱਧ ਜੈਨ ਈਸਾਈ ਮੁਸਲਮਾਨ ਸਿੱਖ ਤੇ ਹਿੰਦੂ ਤੇ ਇਹਦਾ ਕਿਹੜਾ ਧਰਮ ਆ ਤੇ ਇਹ ਲਾਗੋਂ ਕੋਸ਼ਦਾ ਇਕਾਈ ਆ ਸਰਸਰ ਨੂੰ ਇਹਦਾ ਕਿਹੜਾ ਧਰਮ ਆ ਇਹਨਾਂ ਨੂੰ ਸਮਝਦੇ ਹੈ ਹੀ ਨਹੀਂ ਤੇ ਇਹ ਫੈਸਲੇ ਕਰਦੇ ਫਿਰਦੇ ਆ ਕੌਮ ਦੀ ਗਵਾਹੀ ਕਰਨ ਨੂੰ ਫਿਰਦੇ ਆ ਇਹ ਜੋ ਇਹਨਾਂ ਦਾ ਹੈਗਾ ਸੀ ਨਾ ਉਹ ਖਤਮ ਹੋ ਗਿਆ ਵਾਪਸ ਨਰੈਨ ਸਿੰਘ ਚੋੜੇ ਤੇ ਆਉਨੇ ਆ ਉਹਨਾਂ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਆਖੀ ਗਈ ਹੈ ਹਰਜਿੰਦਰ ਸਿੰਘ ਧਾਮੀ ਜੀ ਬਾਰੇ ਲੱਗਦਾ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਜੋ ਗੁਨਾਹ ਹੈ ਜਾਂ ਕਾਲਜ ਦਾ ਲੀਡਰਸ਼ਿਪ ਦੇ ਜੋ ਗੁਨਾਹ ਆ ਉਹ ਕਿਤੇ ਨਾ ਕਿਤੇ ਨਰੈਨ ਸਿੰਘ ਚੋੜੇ ਤੋਂ ਵੱਧ ਹੈ ਜੀ ਨਰੇਂਦਰ ਸਿੰਘ ਚੌੜੇ ਨੂੰ ਬਹਾਦਰ ਭਾਈ ਬਿਦੀਚੰਦ ਦਾ ਖਿਤਾਬ ਦੇਣਾ ਚਾਹੀਦਾ ਉਹਨੇ ਯੁਰਤ ਕੀਤੀ ਆ ਔਰ ਉਹਨੇ ਸੰਕੇਤ ਦਿੱਤਾ ਵਾ ਵੀ ਮੈਨੂੰ ਰੋਸਿਆ ਉਹਨੂੰ ਜੇ ਪੰਥ ਤੋਂ ਛੇਕਦੇ ਆ ਨਾ ਤੇ ਅੱਜ ਭਾਈ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਨੇ ਐਲਾਨ ਕੀਤਾ ਵਾ ਵੀ ਜੇ ਤੁਸੀਂ ਛੇਕਿਆ ਤੇ ਫੇਰ ਵੇਖਿਓ ਅਸੀਂ ਉਹਨੂੰ ਫਖਰੇ ਕੌਮ ਦਾ ਵਾਰਡ ਦਵਾਂਗੇ ਪਰ ਮੈਂ ਚਲੋ ਉਹਨਾਂ ਬਹੁਤ ਸਿਆਣੇ ਆ ਸਾਡੇ ਨੂੰ ਬਹੁਤ ਵੱਡਾ ਸੰਘਰਸ਼ ਆ ਉਹਨਾਂ ਦਾ ਵੈਸੇ ਮੈਂ ਜੇ ਮੈਨੂੰ ਕਹਿੰਦੇ ਤੇ ਉਹਨੂੰ ਭਾਈ ਵਿਦੀਚੰਦ ਜੀ ਦਾ ਨਾਮ ਦੇਣਾ ਚਾਹੀਦਾ ਤੇ ਫਕਰੇ ਕੌਮ ਨਾਲੋਂ ਕਿ ਉਹਨੇ ਬਹਾਦਰੀ ਵਾਲਾ ਕੰਮ ਕੀਤਾ ਉਹਨੇ ਇਹਨੂੰ ਦੱਸਿਆ ਵੀ ਮੈਨੂੰ ਰੋਸਿਆ ਉਹਦਾ ਇਹ ਕੋਈ ਗੁਨਾਹ ਨਹੀਂਗਾ ਉਹਦੇ ਤੇ ਗੁਨਾਹ ਕੋ ਗਿਣ ਕੇ ਦੱਸੇ ਉਹਦਾ ਤੇ ਸੰਘਰਸ਼ੀ ਸੰਘਰਸ਼ ਆਉਣਾ ਇਹਦੇ ਗੁਨਾਹ ਜਿਹੜੇ ਆ ਉਹ ਕਿਸੇ ਗਲੀ ਚੋਂ ਫੜ ਕੇ ਉਹ ਜਿਹੜਾ ਮਰਜੀ ਗਿਣ ਦੂਗਾ ਜਿੰਨੇ ਮਰਜੀ ਗੁਨਾਹ ਗਢਾਈ ਜਾਓ ਇਹਦੇ ਕੋਲ ਸੁਖਵੀਰ ਬਾਦਲ ਇੱਕ ਵੀਡੀਓ ਤੁਸੀਂ ਦੇਖੀ ਹੈ ਜਦੋਂ ਗੋਲੀ ਚਲਾਉਂਦੇ ਨਰਿੰਦਰ ਸਿੰਘ ਚੋਣਾ ਪਿੱਛੋਂ ਇੱਕ ਕਾਲੀ ਦਲ ਦਾ ਯੂਥ ਵਿੰਗ ਦਾ ਕੋਈ ਆਗੂ ਹੈ ਉਸ ਵੱਲੋਂ ਪੂਰੀ ਮਾਨਸਿਕਤਾ ਦੇ ਰੂਪ ਦੇ ਵਿੱਚ ਆ ਕੇ ਪੂਰੀ ਹੋਸ਼ੋ ਹਵਾਸ ਦੇ ਵਿੱਚ ਪੱਗ ਫੜੀ ਜਾਂਦੀ ਹੈ ਤੇ ਪੱਗ ਉਤਾਰੀ ਜਾਂਦੀ ਹੈ ਕਿ ਐਸਜੀਪੀਸੀ ਵੱਲੋਂ ਉਸ ਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ ਗਿਆ ਨਾ ਜਥੇਦਾਰ ਸਾਹਿਬਾਨ ਵੱਲੋਂ ਉੱਤੇ ਕੋਈ ਬਿਆਨ ਦਿੱਤਾ ਗਿਆ ਜੈਸੀ ਕੋਕੋ ਵੈਸੇ ਬੱਚੇ ਜਿਹੋ ਜਿਹਾ ਸੁਖਬੀਰ ਬਾਦਲ ਨੂੰ ਜਿੰਨੀ ਕਿ ਸਮਝਿਆ ਉੰਨੀ ਕੁ ਉਹਦੇ ਲਾਣੇ ਨੂੰ ਸਮਝਿਆ ਉਹ ਪਠਾਨਕੋਟ ਦਾ ਆ ਕੇ ਪਤਾ ਨਹੀਂ ਕਿੱਥੋਂ ਦਾ ਪ੍ਰਧਾਨ ਬਣਾਇਆ ਉਹਨੂੰ ਪੱਗ ਉਹਨੇ ਬੰਨ ਤੇ ਲਈ ਹੈ ਸਿਰ ਤੇ ਪਰ ਉਹਨੂੰ ਪੱਗ ਬਾਰੇ ਪੁੱਛ ਕੇ ਵੇਖੋ ਵੀ ਪੱਗ ਦਾ ਮਤਲਬ ਕੀ ਆ ਪੱਗ ਮਿਲੀ ਕਿਸ ਤਰ੍ਹਾਂ ਵਾ ਤੇ ਫਿਰ ਉਹਨੂੰ ਪਤਾ ਹੋਵੇ ਉਹ ਉਹਦੇ ਉਹਨੂੰ ਸਜ਼ਾ ਮਿਲੂਗੀ ਤੇ ਉਹਨੂੰ ਸਜ਼ਾ ਐਸੀ ਦਵਾਂਗੇ ਵੀ ਗਾਂ ਤੋਂ ਕੋਈ ਪੱਗal ਨਹੀਂ ਵੇਖੂਗਾ ਪੱਗ ਤੇ ਲੋਕੀ ਦੂਜੀਆਂ ਸਟੇਟਾਂ 'ਚ ਲਾਉਣੋਂ ਓਟ ਗਿਆ ਵੀ ਇਹ ਬੜਾ ਜ਼ਿਆਦਾ ਮਤਲਬ ਪੱਗ ਦੀ ਜਿਹੜੀ ਆ ਉਹ ਕੀ ਐ ਮਹਿੱਤ ਆ ਪੱਗ ਤੇ ਤੁਸੀਂ ਕਿਤੇ ਵਰਲਡ 'ਚ ਚੱਲ ਜਾਓ ਕਿਤੇ ਤੇ ਪੱਗ ਤੇ ਸਾਡਾ ਪਾਸਪੋਰਟ ਆ ਮਤਲਬ ਪੱਗ ਤੇ ਸਾਡਾ ਪੱਗ ਵੇਖ ਕੇ ਪਤਾ ਲੱਗਦਾ ਵੀ ਇਹ ਸਿੱਖ ਤੁਰਿਆ ਆਉਂਦਾ ਔਰ ਪੱਗ ਦਾ ਤੇ ਮੈਂ ਮੈਂ ਬਿਆਨ ਹੀ ਨਹੀਂ ਕਰ ਸਕਦਾ ਕੀ ਕੁਛ ਤੁਹਾਨੂੰ ਮੈਂ ਦੱਸਾਂ ਨਰਿੰਦਰ ਸਿੰਘ ਚੋੜੇ ਦੀ ਨਿੱਜੀ ਜ਼ਿੰਦਗੀ ਬਾਰੇ ਜਾਨਣਾ ਚਾਹੁੰਦੇ ਤੁਸੀਂ ਜੇਲ੍ਹ ਦੇ ਵਿੱਚ ਰਹੇ ਸੀਗੇ ਆਖਿਆ ਉਹਨਾਂ ਨੇ ਕਿਤਾਬਾਂ ਵੀ ਜੇਲ੍ਹ ਦੇ ਵਿੱਚ ਬੈ ਕੇ ਰੱਖੀਆਂ ਸੋ ਜੇਲ੍ਹ ਬਾਰੇ ਦੱਸੋ ਕਿਸ ਤਰੀਕੇ ਸੀਗਾ ਉਹਨਾਂ ਦਾ ਅੰਦਰ ਜੀ ਬੜਾ ਜਿਆਦਾ ਸਿੰਪਲ ਉਹਨਾਂ ਦਾ ਜੀਵਨ ਸੀ ਫਾਂਸੀ ਹੱਟ ਦੇ ਵਿੱਚ ਰਹਿੰਦੇ ਸੀ ਫਾਂਸੀ ਹੱਟ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦਿੰਦੇ ਮੁਲਾਜ਼ਮ ਵੀ ਨਹੀਂ ਦੂਜੇ ਜਾ ਸਕਦੇ ਹੂੰ ਫਾਂਸੀਆ ਤੇ ਚ ਸਜ਼ਾ ਮਿਲਦੀ ਆ ਚੱਕੀ ਦੇ ਵਿੱਚ ਜਦੋਂ ਕੋਈ ਗਲਤ ਕਰਦਾ ਵਾ ਨਾ ਤੇ ਉਹਨੂੰ ਚੱਕੀ 'ਚ ਬੰਦ ਕਰ ਦਿੰਦੇ ਆ ਤੇ ਉਹਨੂੰ ਬੰਦਾ ਨਹੀਂ ਦਿਸਦਾ ਕੁਛ ਨਹੀਂ ਕਹਿੰਦੇ ਕੁੱਟਦੇ ਨਹੀਂਗੇ ਮਾਰਦੇ ਨਹੀਂਗੇ ਤੇ ਫਾਂਸੀਆ ਤੇ ਦੇ ਵਿੱਚ ਸਿਰਫ ਜਿਹਨੂੰ ਮੌਤ ਦੀ ਸਜ਼ਾ ਵਾ ਤੇ ਜਿਹਨੂੰ ਟਿਲ ਟੂ ਡੈਥ ਆ ਉਹ ਰਹਿੰਦਾ ਵਾ ਤੇ ਹੋਰ ਕੋਈ ਜਾਂਦਾ ਨਹੀਂਗਾ ਤੇ ਤੁਸੀਂ ਇੱਥੋਂ ਉਹਦੀ ਨਿੰਜੀ ਜਿੰਦਗੀ ਬਾਰੇ ਹਿਸਾਬ ਲਾ ਲਓ ਵੀ ਉਹਨੇ ਫਾਂਸੀਆ ਤੇ ਜੇ ਗਿਣਤੀ ਪਵਾਈ ਸੀ ਮੈਂ ਵੀ ਉਹਨਾਂ ਦੇ ਨਾਲ ਰਿਹਾ ਵਾਂ ਤੇ ਸਿਰਫ ਸੋਚਣ ਵਾਸਤੇ ਕੋਈ ਬੁੱਧੀਜੀਵੀ ਇਸ ਤਰ੍ਹਾਂ ਕਰ ਸਕਦਾ ਉਹਨੇ 11 ਕਿਤਾਬਾਂ ਲਿਖੀਆਂ ਉਹਨੇ ਡਬਲ ਐਮ ਐ ਕੀਤੀ ਹੈ ਪੋਲਿਟੀਕਲ ਸਾਇੰਸ ਦੀ ਐਮ ਐ ਕੀਤੀ ਹੈ ਜੇਲ ਦੇ ਵਿੱਚ 11 ਕਿਤਾਬਾਂ ਲਿਖੀਆਂ ਵਾ ਔਰ ਇਤਿਹਾਸ ਦੇ ਪ੍ਰਮਾਣ ਦੇ ਕੇ ਲਿਖੀਆਂ ਵਾ ਔਰ ਨਿੱਜੀ ਜ਼ਿੰਦਗੀ ਜਿਹੜੀ ਆ ਵੀ ਉਹਨੂੰ ਭਾਂਡਾ ਹੀ ਨਹੀਂ ਕੋਈ ਉਹਦੇ ਕੋਲ ਪੱਠੀ ਹੀ ਨਹੀਂ ਜੇਲ ਦੀ ਰੋਟੀ ਜਿਹੜੀ ਆ ਉਹ ਮੈਂ ਵੇਖ ਕੇ ਲੋਕੀ ਰੋਟੀਆਂ ਬਾਲਦੇ ਆ ਸਕਾ ਕੇ ਬਾਲ ਲਿੰਦੇ ਤੇ ਆਪਣੀ ਰੋਟੀ ਪਕਾ ਕੇ ਖਾਂਦੇ ਆ ਇਹਦੇ ਕੋਲ ਕੋਈ ਬਰਤਨ ਨਹੀਂ ਕੁਝ ਨਹੀਂ ਇੱਕ ਫਰਾਈਪੈਨ ਰੱਖਿਆ ਹੀ ਆਲੂ ਚਮੋਰੀਆਂ ਕੱਢ ਕੇ ਉਹ ਵੱਟੀਆਂ ਪਾ ਕੇ ਤੇ ਚਾਹ ਬਣਾ ਕੇ ਤੇ 4 ਵਜੇ ਇਹਨਾਂ ਨੇ ਜਦੋਂ ਚਾਹ ਮੈਨੂੰ ਦੇ ਦਿੱਤੀ ਸੌਂ ਤੇ ਚਾਦਰ ਤੇ ਹੀ ਥੱਲੇ ਕੋਲ ਆਲੂ ਦੀ ਉੱਤੇ ਚਾਹ ਬਣਾ ਲੈਂਦੇ ਸੀਗੇ ਆਲੂ ਦੇ ਵਿੱਚ ਪਾ ਕੇ ਨਾ ਜਿਆਦੀਆਂ ਵੱਟੀਆਂ ਤੇ ਉਹ ਆਲੂ 'ਚ ਤੇਲ ਪਾ ਕੇ ਤੇ ਉੱਚ ਦੀਵਾ ਬਣਾਇਆ ਸੀ ਤੇ ਉਹ ਜਦੋਂ 4 ਵਜੇ ਇਹਨਾਂ ਮੈਨੂੰ ਠਾ ਕੇ ਨਾ ਤੇ ਮੈਨੂੰ ਆਂਦੇ ਵੀ ਜੇ ਜੇਣੀ ਸਾਹਿਬ ਚਾਹ ਪੀ ਲਓ ਮੈਂ ਵੀ ਬੰਦੀ ਤੇ ਖੁੱਲਣੀ 6 ਵਜੇ ਤੇ ਮੈਂ ਆਲੇ ਦੁਆਲੇ ਵੇਖਾਂ ਸਿਆਲ 'ਚ ਤੇ ਖੁੱਲਦੀ ਆ 7 7:30 ਆਹ ਤੇ ਮੈਂ ਇਹ ਬੰਦੀ ਖੁੱਲੀ ਨਹੀਂ ਚਾਹ ਕਿੱਥੋਂ ਆਈ ਆ ਮੈਨੂੰ ਆਂਦੇ ਦੀਵੇ ਤੇ ਬਣਾਈ ਆ ਉਹ ਮੈਂ ਵੇਖਿਆ ਦੋ ਈਟਾਂ ਰੱਖ ਕੇ ਇਹਦੇ ਉਹਦੇ ਵਿੱਚ ਆਲੂ ਰੱਖਿਆ ਸੀ ਆਲੂ 'ਚ ਤੇਲ ਪਾਇਆ ਸੀ ਉਹਦੇ ਵੱਟੀਆਂ ਲਾ ਕੇ ਉੱਥੇ ਚਾਹ ਬਣਾ ਕੇ ਤੇ ਚਾਹ ਦੇ ਦਿੱਤੀ ਨਿੱਜੀ ਜ਼ਿੰਦਗੀ ਬੜੀ ਸਿੰਪਲ ਸੀ ਸਵੇਰੇ ਉੱਠ ਕੇ ਨਿਤਨੇਮ ਕਰਨਾ ਫਿਰ ਉਹ ਇਹ ਕਰਕੇ ਫਿਰ ਗੁਰਦੁਆਰੇ ਜਾ ਕੇ ਕਥਾ ਕਰਨੀ ਫਿਰ ਲੋਕਾਂ ਨੂੰ ਸੇਵ ਦਿੱਣੀ ਬੜੀ ਦੁਨੀਆ ਨੂੰ ਅੰਦਰ ਵੀ ਇਹਨਾਂ ਨੇ ਸੇਵ ਦਿੱਤੀ ਔਰ ਕਈਆਂ ਨੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਅਮਰਤ ਵੀ ਛਕਿਆ ਕੰਡੇ ਸੁਬਾ ਦੇ ਸੀਗੇ ਜੀ ਹੈ ਠੰਡੇ ਸੁਬਾ ਦੇ ਸੀਗੇ ਉਹ ਜਿਆਦਾ ਠੰਡੇ ਸੁਬਾ ਦੇ ਬਹੁਤ ਠੰਡੇ ਸੁਬਾ ਦੇ ਬੋਲਦੇ ਘਟੇ ਸੋ ਹੁਣ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨਾਂ ਵੱਲੋਂ ਹੁਣ ਇੱਕ ਪੰਥਕਤਰਤਾ ਵੀ ਆਏਗੀ ਉਥੇ ਕਾਰਤਕ ਸਾਹਿਬ ਵਿਖੇ ਸੋ ਉਸ ਦੇ ਵਿੱਚ ਕੀ ਫੈਸਲਾ ਹੋਏਗਾ ਪਹੁੰਚੂਗੇ ਉਥੇ ਜਾਂ ਜੋ ਜੋ ਹੁਣ ਚੱਲ ਰਿਹਾ ਹੈ ਸਵਾਲ ਘੁੰਮ ਰਿਹਾ ਉਸ ਦਾ ਜਵਾਬ ਕੀ ਦੇਣਾ ਚਾਹੁੰਦੇ ਹੋ ਪਤਾ ਕੀ ਆ ਇਹ ਸਾਰੀ ਕੌਮ ਨੂੰ ਵੇਖਣਾ ਚਾਹੀਦਾ ਮਤਲਬ ਇਹਨਾਂ ਨੇ ਫੈਸਲਾ ਨਵਾਂ ਕੀ ਕੀਤਾ ਮਤਲਬ ਸਾਨੂੰ ਅਸੀਂ ਬ੍ਰਹਮ ਗਿਆਨੀ ਨਹੀਂ ਗਏ ਅਸੀਂ ਇਨਸਾਨੀ ਜਾਂਮਾ ਵਾ ਸਾਡਾ ਅਸੀਂ ਪੰਥ ਵਾਸਤੇ ਕੀਤਾ ਸੀ ਸਭ ਕੁਝ ਅਹੀਂ ਆਰਥਿਕ ਪੱਖੋਂ ਉਤਰਾਂ ਮਤਲਬ ਅਸੀਂ ਇਹ ਜਿਹੜੇ ਫੈਸਲੇ ਕੀਤੇ ਸੀ ਉਹ ਫੈਸਲੇ ਆ ਤੇ ਇਹਨਾਂ ਨੇ ਮੋਹਰ ਲਾਈ ਆ ਵੀ ਉਹ ਸਹੀ ਹੋਏ ਸੀ ਸਾਡੇ ਦੇਸ਼ ਧਰੋ ਦੇ ਪਰਚੇ ਹੋਏ ਸੀ ਉਦੋਂ ਕਿਉਂਕਿ ਇਹਨਾਂ ਦੀ ਸਰਕਾਰ ਹੀ ਤੇ ਇਹ ਤੇ ਕੌਮ ਜਿਹੜੀ ਆ ਉਹ ਵੇਖੇ ਹੁਣ ਕਈ ਸਾਡੇ ਬੰਦੇ ਆ ਉਹਨਾਂ ਤੇ ਕਈ ਇਲਜ਼ਾਮ ਲੋਕੀ ਲਾ ਦਿੰਦੇ ਆ ਤੇ ਉਹ ਸੋਸ਼ਲ ਮੀਡੀਆ ਦਾ ਜਮਾਨਾ ਵਾ ਏਜੰਸੀਆਂ ਵੀ ਜਿਹੜੀਆਂ ਉਹ ਕਰਦੀਆਂ ਵਾ ਤੇ ਲੋਕੀ ਉਹਨਾਂ ਤੇ ਮਗਰ ਲੱਗ ਤੁਰਦੇ ਆ ਮਤਲਬ ਲੋਕਾਂ ਨੂੰ ਬੁੱਧੀ ਵਰਤਣੀ ਚਾਹੀਦੀ ਆ ਉਹਨਾਂ ਨੂੰ ਚੰਗਾ ਮਾੜਾ ਜਿਹੜਾ ਨਾ ਉਹ ਸੋਚਣਾ ਚਾਹੀਦਾ ਵੀ ਚੰਗਾ ਮਾੜਾ ਕੌਣ ਆ ਤੇ ਇਹ ਕਰਕੇ ਉਥੋਂ ਫੈਸਲਾ ਜਿਹੜਾ ਇਹਨਾਂ ਦੇ ਜਥੇਦਾਰਾਂ ਦਾ ਉਹ ਕੋਈ ਪ੍ਰਭਾਵ ਨਹੀਂ ਹੋਣਾ ਕੌਮ ਨੂੰ ਧੰਨ ਜੀ ਵੈਗੁਰਜੀ ਕਾਲ ਸੋ ਬਿਲਕੁਲ ਕਿਤਨਾ ਕਿਤੇ ਹਾਲੇ ਵੀ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਉਥੇ ਸਜ਼ਾ ਸੁਣਾਈ ਗਈ ਹੈ ਹਾਲੇ ਵੀ ਕਿਤਨਾ ਕਿਤੇ ਸੇਕ ਕੌਮ ਕਬੂਲ ਨਹੀਂ ਕਰ ਪਾ ਰਹੀ ਕਾਰਨ ਕੀ ਹੈ ਕਿਉਂਕਿ ਕਿਤਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਸਜਾ ਸਜਾਣ ਤੋਂ ਸੁਣਾਉਣ ਤੋਂ ਬਾਅਦ ਕਿਤਨਾ ਕਿਤੇ ਇਹ ਸਵਾਲ ਜ਼ਰੂਰ ਖੜੇ ਹੋਏ ਆ ਕਿ ਜਥੇਦਾਰ ਸਹਿਬਾਨਾ ਨੇ ਆਪਣੀ ਸ਼ਬੀ ਬਚਾਉਣ ਖਾਤਰ ਇਹ ਸਜਾ ਸੁਣਾਈ ਹੈ ਕਿਉਂਕਿ ਜਿਸ ਤਰੀਕੇ ਇਹ ਸਜਾ ਸੰਗਤ ਆਖਰੀ ਹੈ ਇਹ ਤਾਂ ਆਮ ਸੇਵਾ ਸੰਗਤ ਵੀ ਕਰਦੀ ਹੈ ਭਾਂਡੇ ਜਾਂ ਬਾਥਰੂਮ ਤੋਂ ਜਿਹੜੇ ਸਾਫ਼ ਕਰਨ ਦੀ ਸੇਵਾ ਪਰ ਇੱਕ ਪਾਸੇ ਜੇ ਗੱਲ ਕਰ ਲਈ ਬੀਬੀ ਜਗੀਰਕੌਰ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਸ ਵਿੱਚ ਬੀਬੀ ਜਗੀਰਕੌਰ ਸਾਫ਼ ਜਗ੍ਹਾ ਨੂੰ ਸਾਫ਼ ਕਰ ਰਹੀ ਹੈ ਸਾਫ ਜਗ੍ਹਾ ਤੇ ਪੋਚਾ ਮਾਰੀ ਜਾ ਰਹੀ ਹੈ ਸੋ ਕਿਤਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਆ ਦੂਸਰੇ ਪਾਸੇ ਗੱਲ ਆਖਦੇ ਆ 95 ਲੱਖ ਜਿੱਥੇ ਇਸ ਇਤਿਹਾਰ ਦੀ ਗੱਲ ਆ ਜਾਂਦੀ ਹੈ ਉੱਥੇ ਸਾਈਨ ਕਿੰਨੇ ਕੀਤੇ ਸੀਗੇ ਦਸਖਤ ਕਿੰਨੇ ਕੀਤੇ ਸੀਗੇ ਉਸ ਨੂੰ ਪਾਸ ਕਰਨ ਦੇ ਵਿੱਚ ਕਿ ਕਾਦੇ ਲਈ ਇਹ ਪੈਸਾ ਦਿੱਤਾ ਗਿਆ ਸੋ ਅੱਗੇ ਦੇਖਣਾ ਹੈ ਕਿ ਨਰਿੰਦਰ ਸਿੰਘ ਚੋੜਾ ਤੇ ਜੋ ਹੁਣ ਤਿੰਨ ਦਿਨਾਂ ਦਾ ਫੇਰ ਰਿਮਾਂਡ ਮੰਗਿਆ ਗਿਆ 6 ਦਿਨਾਂ ਦਾ ਰਿਮਾਂਡ ਪੁਲਿਸ ਨੇ ਹਾਸਲ ਕਰ ਲਿਆ ਹਾਲੇ ਹੁਣ ਬੀਤੇ ਦਿਨੀ ਜੋ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਇਹ ਕਹਿ ਕੇ ਕੀਤਾ ਗਿਆ ਕਿ ਉਹਨਾਂ ਦੀ ਲਾਸਟ ਲੋਕੇਸ਼ਨ ਜਿਹੜੀ ਹੈ ਪਾਕਿਸਤਾਨ ਬਾਰਡਰ ਤੇ ਆ ਰਹੀ ਹੈ ਸੋ ਉਹਨਾਂ ਦੇ ਪੁੱਤਰ ਵੱਲੋਂ ਇਹ ਗੱਲ ਆਖੀ ਗਈ ਹੈ ਸਾਡਾ ਘਰ ਬਾਰਡਰ ਏਰੀਆ ਦੇ ਵਿੱਚ ਹੈ ਤਾਂ ਹੋ ਸਕਦਾ ਕਿ ਤਨਾ ਕਿਤੇ ਲੋਕੇਸ਼ਨ ਉੱਥੇ ਸ਼ੋ ਹੋਵੇ ਪਰ ਐਸਾ ਕੁਝ ਨਹੀਂ ਹੈ ਕਿਉਂਕਿ ਪਿਛਲੇ 31 ਕੇਸਾਂ ਦੇ ਵਿੱਚ ਉਹ ਬਰੀ ਹੋਏ ਐ ਸੋ ਕਿਸ ਤਰੀਕੇ ਵਿਕਰਮ ਸਿੰਘ ਮਜੀਠੀਆ ਦੇ ਸਵਾਲ ਚੁੱਕਣੇ ਸੀਸੀਟੀਵੀ ਰਾਹੀਂ ਪਰ ਉੱਥੇ ਹੀ ਵਕੀਲ ਸਹਬਾਨਾਂ ਨੇ ਜੱਜ ਸਹਬਾਨਾਂ ਅੱਗੇ ਗੱਲ ਰੱਖੀ ਹੈ ਕਿ ਸਾਨੂੰ ਸੀਸੀਟੀਵੀ ਕਿਉਂ ਨਹੀਂ ਦਿੱਤੀ ਜਾ ਰਹੀ ਜਿੱਥੇ ਅਰਜਿੰਦਰ ਸਿੰਘ ਤਾਂ ਮੀਨ ਨਰਿੰਦਰ ਸਿੰਘ ਚੋੜਾ ਹੱਥ ਮਲਾਉਂਦੇ ਹੋਏ ਨਜ਼ਰ ਆ ਰਹੇ ਆ ਸੋ ਇਹ ਸਵਾਲ ਜੋ ਬਣੇ ਹੋਏ ਆ ਕਿਤਨਾ ਕਿਤੇ 18 ਤਰੀਕ ਜੋ ਪੰਥ ਕਤਰਤਾ ਰੱਖੀ ਗਈ ਹੈ ਉਸ ਦੇ ਵਿੱਚ ਸ਼ਾਇਦ ਮਿਲ ਸਕਣ